ਹੋਰ ਪੁੱਤ, ਤੇਰੇ ਬੇਬੇ ਵਰਗੇ ਠੀਕ ਸੀ ਸਾਰੇ?
ਹਾਂ ਹਾਂ, ਵਧੀਆ ਵਧੀਆ ਮਾਸੀ, ਤੁਸੀਂ ਦੱਸੋ ਠੀਕ ਹੋ?
ਠੀਕ ਹੈ ਪੁੱਤ, ਬਸ ਵਧੀਆ। ਤੁਸੀਂ ਬਾਹਲੇ ਚਿਰ ਤੋਂ ਗੇੜਾ ਮਾਰਿਆ।
ਉਹ ਬਸ ਤੁਹਾਨੂੰ ਪਤਾ ਕੰਮ ਧੰਦੇ ਨਹੀਂ ਮੁੱਕਦੇ ਜੀ, ਹੁਣ ਮੱਕੀ ਦੇ ਚਾਰ ਦਾ ਕੰਮ ਹੋਇਆ ਖੜਾ ਗਾ, ਮੈਂ ਤਾਂ ਤਾਂ ਕਰਕੇ ਆਇਆ ਸੀਗਾ, ਮੈਂ ਕਿਹਾ ਬੇਬੇ ਤੋਂ ਕੰਮ ਨਹੀਂ ਹੁੰਦਾ, ਬਿਮਾਰ ਜੀ ਹੋਈ ਰਹਿੰਦੀ ਆ, ਮੈਂ ਕਿਹਾ ਮਨਿੰਦਰ ਨੂੰ ਲੈ ਜਾਂਗੇ ਚਾਰ ਦਿਨ।
ਅੱਛਾ, ਲੈਣ ਆਇਓ ਮਨਿੰਦਰ ਨੂੰ?
ਹੂੰ, ਲੈਣ ਆਇਆ ਸੀ। ਹਾਂ।
ਮੈਂ ਨਹੀਂ ਜਾਂਦੀ ਬੇਬੇ, ਬਸ ਕੋਈ ਗੱਲ ਨਹੀਂ, ਹਰਪ੍ਰੀਤ ਹੈਗੀ ਕੰਮ ਕਰਨ ਨੂੰ। ਦੱਸ ਕਿੱਥੇ ਮੇਰੇ ਤੋਂ ਕੀ ਕਰਾਉਣਾ, ਹੁਣੇ ਤਾਂ ਲਾ ਕੇ ਆਈ ਆ 4 ਦਿਨ ਮੈਂ ਉੱਥੇ।
ਓਹੋ,
ਕੋਈ ਨਹੀਂ, ਜਾਇਆ ਚਾਰ ਦਿਨ ਜਦੋਂ ਲੈਣ ਆਇਆ ਮੁੰਡਾ।
ਮੰਮੀ ਤੈਨੂੰ ਦੱਸਿਆ ਤਾਂ ਸੀਗਾ ਵੀ ਇਹ ਕਿਹੜਾ ਰਾਜੀ ਉੱਥੇ ਦੇਖ ਕੇ ਮੈਨੂੰ, ਮੈਂ ਨਹੀਂ ਜਾਂਦੀ।
ਚੱਲ ਭਾਈ, ਊਂ ਤਾਂ ਮੈਂ ਮੇਰੀ ਗੱਲ ਸੁਣ, ਲੈ ਜਾ ਚਾਰ ਦਿਨ, ਕੋਈ ਗੱਲ ਨਹੀਂ ਸਾਡੇ ਵੱਲੋਂ ਉਹ ਤਾਂ, ਪਰ ਇਹ ਆਪ ਹੀ ਨਹੀਂ ਜਾ ਕੇ ਰਾਜੀ। ਇਹ ਕਹਿੰਦੀ ਮੇਰੇ ਗਈ ਨਾ ਭਾਈ ਵਿਤਕਰਾ ਕਰਦੇ ਆ।
ਕੀ ਵਿਤਕਰਾ ਕੀਤਾ ਤੇਰੇ ਨਾਲ ਦੱਸ ਹੈ ਮਨਿੰਦਰ?
ਤੇ ਹੋਰ ਆ ਬੇਬੇ ਮੈਨੂੰ ਵਧੀਆ ਕਰਦੀ ਨੀ, ਸਮਝਦੀ ਨਹੀਂ ਹੈਗੀ। ਹਾਂ
ਉਹ ਤੈਨੂੰ ਹੀ ਗਲਤਫਹਿਮੀ ਹੋ ਗਈ ਐ ਬੇਬੇ, ਇਹ ਜਵਾਕ ਇੱਕੋ ਜਿਹੇ ਹੁੰਦੇ ਆ ਸਾਰੇ ਭੈਣ ਭਾਈ, ਐ ਥੋੜਾ ਹੁੰਦਾ ਕੋਈ ਨਾਲ ਫਰਕ ਸ਼ਰਕ ਰੱਖੂਗਾ ਕੋਈ ਆਪਦੇ ਜਵਾਕਾਂ ਨਾਲ।
ਨਾ ਕੀ ਹੋ ਗਿਆ ਬੇਬੇ ਨੂੰ, ਕੀ ਬਿਮਾਰ ਹੋ ਗਈ?
ਉਹ ਬੇਬੇ ਦੇ ਦਰਦ ਜਿਹਾ ਹੁੰਦਾਗਾ ਢੂਹੀ 'ਚ, ਤੁਰਿਆ ਫਿਰਿਆ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ, ਹੁਣ ਰੋਟੀ ਪਾਣੀ ਦੀ ਔਖਾ ਹੋਇਆ ਖੜਾਗਾ।
ਤੇ ਨਾ ਹਰਪ੍ਰੀਤ ਕੀ ਕਰਦੀ ਆ? ਤੂੰ ਇੰਨੇ ਕੰਮ ਵੀ ਨਹੀਂ ਹੁੰਦੇ ਘਰੇ?
ਉਹ ਤੈਨੂੰ ਪਤਾ ਨਾ ਆਪਣਾ ਲੋਟ ਨਹੀਂ ਆਉਂਦਾ, ਹੁਣ ਜਦੋਂ ਮੱਕੀ ਦਾ ਚਾਰ ਪਾਉਣਾ, ਕਾਫੀ ਬੰਦੇ ਹੁੰਦੇ ਆ ਉੱਥੇ, ਉੱਥੇ ਰੋਟੀ ਦਾ ਤੈਨੂੰ ਪਤਾ ਸਿਸਟਮ।
ਵੀਰੇ ਉਹ ਮੈਂ ਸਮਝਦੀ ਆ, ਹੁਣ ਘਰੇ ਹੁਣ ਬੇਬੇ ਵੀ ਕੰਮ ਕਰਨ ਲਈ ਇਕੱਲੀ ਆ, ਹੁਣ ਇਹ ਵੀ ਖੇਤ ਜਾਂਦੇ ਹੁੰਦੇ ਆ, ਤਾਂ ਕਰਕੇ ਫਿਰ ਮੈਂ ਬੇਬੇ ਕਿਵੇਂ ਇਕੱਲੀ ਔਖੀ ਹੋਊਗੀ ਇੱਥੇ, ਕੰਮ ਕਰਨ ਵਾਲਾ ਹੋਰ ਕੌਣ ਆ ਮੇਰੇ ਤੋਂ ਬਿਨਾਂ ਇੱਥੇ?
ਉਹ ਚੱਲ ਕੋਈ ਨਹੀਂ, ਇੱਥੇ ਤਾਂ ਸਰੀ ਜਾਂਦਾ ਵਧੀਆ, ਡੰਗਾ ਲਈ ਜਾਂਦਾ ਇਹਨਾਂ ਦਾ, ਇਹ ਜ਼ਿਆਦਾ ਪਿਆਰੇ ਹੋ ਗਏ ਸਾਡੇ ਨਾਲ।
ਦੇਖ ਲੈ ਮਨਿੰਦਰ ਭਾਈ, ਜਾਣਾ ਤਾਂ
ਓਹੋ, ਮੈਨੂੰ ਤਾਂ ਦੋਨੇ ਹੀ ਪਿਆਰੇ ਹੋ, ਮੈਨੂੰ ਤਾਂ ਉਹ ਪਰਿਵਾਰ ਵੀ ਪਿਆਰਾ, ਇਹ ਪਰਿਵਾਰ ਵੀ ਪਿਆਰਾ, ਹੁਣ ਰਹਿਣਾ ਤਾਂ ਇੱਥੇ ਹੀ ਆ।
ਫਿਰ ਤੂੰ ਦਿਮਾਗ ਕਿਉਂ ਖਰਾਬ ਕਰੀ ਖੜੀ ਆ, ਫਿਰ ਜਾ ਵੜਾ, ਚਾਰ ਦਿਨਾਂ ਦੀ ਗੱਲ ਕਿੱਡੀ ਕਾ ਦੱਸ, ਚਾਰ ਪਾ ਕੇ ਆ ਜੀ ਤੂੰ ਬਾਅਦ ਵਾਪਸ।
ਜੇ ਜਾਣਾ ਤਾਂ ਚਾਰ ਦਿਨ ਜਾ ਵੜਾ, ਫਿਰ ਸਾਨੂੰ ਲਾਂਭਾ ਨਾ ਨਹੀਂ ਵੀ ਜਾਣੀ ਤਾਂ ਮੈਂ ਤੈਨੂੰ ਦੱਸਾਂ।
ਜਦੋਂ ਘਰ ਦੇ ਕਹੀ ਜਾਂਦੇ ਹੁਣ ਤੈਨੂੰ ਕਹਦਾ।
ਇੱਕ ਭਾਈ ਤੇਰੀ ਮੰਮੀ ਦੀ ਗੱਲ ਵੀ ਮਾੜੀ ਆ, ਹੁਣ ਦੋਨਾਂ ਨੂੰ ਇੱਕੋ ਜਿਹਾ ਸਮਝੇ, ਲੀੜੇ ਕੱਪੜੇ ਦੀ ਗੱਲ ਨਹੀਂ।
ਨਹੀਂ ਨਹੀਂ,
ਹੁਣ ਜਦੋਂ ਸਾਡੇ ਘਰੇ ਪਿਆਹੀ ਆ ਗਈ, ਅਸੀਂ ਦੇਣਾ, ਉਹ ਤਾਂ ਸਾਨੂੰ ਤਾਂ ਝਾਕ ਵੀ ਨਹੀਂ ਵੀ ਕੋਈ ਲੀਰ ਦੇਊਗਾ, ਠੀਕ ਹੈ ਨਾ?
ਉਹ ਕਾਹਨੂੰ ਮਾਸੀ ਜੀ ਕਾਹਨੂੰ ਐ, ਮੈਨੂੰ ਗਲਤ ਫਹਿਮੀ ਤੁਹਾਨੂੰ ਦੱਸੀ ਜਾਂਦਾ ਵੀ ਕੋਈ ਗੱਲ ਇਹਦੇ ਦਿਮਾਗ ਦੇ ਵਿੱਚ ਵੜ ਗਈ, ਬਸ ਉਹੀ ਗੱਲ ਇਹ ਚੱਕੀ ਬੈਠੀ ਹੈਗੀ। ਇਹੋ ਜਿਹਾ ਹੁਣ ਮਾਂ ਵਿਤਕਰਾ ਕਿਵੇਂ ਕਰੂਗੀ, ਜਵਾਕ ਤਾਂ ਮੈਂ ਵੀ ਇਹੋ ਜਿਹੀ ਆ, ਉਹੀ ਇਹ ਆ।
ਇਹ ਤਾਂ ਵੇਖ ਮੇਰੀ ਗੱਲ ਸੁਣ, ਉਹਦੇ ਕੱਲੀ ਆ ਗਈ, ਸਾਨੂੰ ਸਮਾਂ ਕਚਿਆਈ ਆਈ, ਮੈਂ ਕਿਹਾ ਅਗਲਾ ਐ ਆਖੂਗਾ ਵੀ ਨਾ ਕੋਈ ਭਰਾ ਛੱਡ ਕੇ ਗਿਆ, ਨਾ ਕੋਈ ਮਾਂ ਆਈ, ਨਾ ਇਹ ਜਾ ਕੇ ਲੈ ਕੇ ਆਈ।
ਤੁਹਾਨੂੰ ਮੈਂ ਦੱਸੀ ਜਾਂਦਾ ਵੀ ਦਿਮਾਗ ਹੀ ਖਰਾਬ ਹੋਇਆ ਪਿਆ ਥੋੜਾ ਜਿਹਾ, ਕੋਈ ਗੱਲ ਨੀ, ਨਾਲੇ ਦਵਾਈ ਦਵਾਈ ਦਵਾ ਦਾਂਗੇ ਉੱਥੇ ਅਸੀਂ ਕੋਈ, ਮੈਂ ਤਾਂ ਹੀ ਕਹਿਣਾ ਵੀ ਚਾਰ ਦਿਨ ਲਾ ਜਾਣਾ।
ਹਾਂ ਨਾ ਇਹ ਭਾਈ ਦਿਮਾਗ ਖਰਾਬ ਹੋਇਆ ਪਿਆ, ਐ ਤਾਂ ਕਾਹਨੂੰ, ਸਾਨੂੰ ਤਾਂ ਨਹੀਂ ਲੱਗਦਾ, ਤੁਹਾਨੂੰ ਲੱਗਦਾ ਉਹ ਸਾਡੇ ਘਰ ਤਾਂ ਵਧੀਆ ਕੰਮ ਧੰਦਾ ਕਰਦੀ ਆ।
ਮੈਨੂੰ ਲੱਗਦਾ ਨਾ ਮੈਨੂੰ ਬੈਠੇ ਨੂੰ ਜਵਾਬ ਦੇਈ ਜਾਂਦੀ ਆ, ਅਗਲਾ ਮੈਂ ਨਹੀਂ ਜਾਂਦੀ ਬਈ, ਤੁਸੀਂ ਕਹੀ ਜਾਂਦਾ ਜਾ ਵੜਾ।
ਹਾਂ ਉਹ ਤਾਂ ਭਾਈ ਐ ਮੈਂ ਇਹਨੂੰ ਕਹੀ ਜਾਂਦੀ ਆ ਭਾਈ ਜਾ ਵੜਾ, ਆਪਾਂ ਹੁਣ ਇਹਦੀ ਮਰਜ਼ੀ ਆ, ਫਿਰ ਕੀ ਕਹਿ ਸਕਦੇ ਆ।
ਹੂੰ, ਕਿੱਡੀ ਗੱਲ ਆ, ਇੱਕ ਦੋ ਦਿਨਾਂ ਦਾ ਹੁਣ ਭੈਣ ਭਾਈ ਕੰਮ ਆਉਂਦਾ ਹੁੰਦਾ, ਹੋਰ ਦੱਸ ਮੈਂ ਬਗਾਨੇ ਪਾਸੇ ਕਿੱਧਰ ਹੱਥ ਕੱਢ ਦੂੰ।
ਜਾਣ ਨੂੰ ਜੀ ਤਾਂ ਮੇਰਾ ਵੀ ਕਰਦਾ, ਵਿਚਾਰਾ ਮੇਰਾ ਭਰਾ ਮੈਨੂੰ ਲੈਣ ਆਇਆ, ਪਰ ਪੱਕਾ ਮੈਨੂੰ ਪਤਾ ਇਹਨਾਂ ਦੀ ਚਾਲ ਆ, ਇਹ ਮੈਨੂੰ ਉੱਥੇ ਲਿਜਾ ਕੇ ਨਾ ਸੈਂਟਰ 'ਚ ਛੱਡ ਕੇ ਆਉਣਗੇ। ਉੱਥੇ ਵੀ ਇੱਕ ਦੋ ਦਿਨਾਂ ਲਈ ਕਮਰੇ 'ਚ ਬੰਦ ਕਰਤਾ ਸੀ, ਮਸਾਂ ਤਾਂ ਨਿਕਲ ਕੇ ਆਈ ਆ, ਹੁਣ ਨਹੀਂ ਉੱਥੇ ਜਾ ਕੇ ਫਸਦੀ। ਕੀ ਕਰਾਂ, ਜੀ ਤਾਂ ਕਰਦਾ ਵੀ ਮਾਂ ਨੂੰ ਮਿਲ ਕੇ ਆਵਾਂ, ਪਤਾ ਨਹੀਂ ਕਿਵੇਂ ਆਵਾਂ।
ਮਨਿੰਦਰ, ਕਿਹੜੀਆਂ ਸੋਚਾਂ 'ਚ ਡੁੱਬ ਗਈ ਤੂੰ ਤਾਂ?
ਹਾਂ ਮੰਮੀ, ਉਹ ਸੋਚਿਆ ਤਾਂ ਕੀ, ਮੈਂ ਤਾਂ ਹੀ ਸੋਚੀ ਜਾਂਦੀ ਸੀ ਹੁਣ ਵੀ ਕੀ ਕਰਾਂ, ਵਿਚਾਰਾ ਵੀਰ ਆਇਆ ਵੀ ਆ ਹੁਣ ਆਇਆ। ਮੰਮੀ ਦੇਖ ਲੈ ਤੂੰ ਵੀ ਔਖੀ ਹੁੰਨੀ ਆ, ਕੱਲ ਤਾਂ ਦੇਖ ਤੇਰੇ ਸੱਟ ਲੱਗ ਗਈ ਸੀ, ਡਿੱਗ ਪਈ ਸੀ ਤੇ ਉੱਥੇ।
ਮੇਰਾ ਫਿਕਰ ਨਾ ਕਰ ਤੂੰ, ਮੈਂ ਤਾਂ ਦੋ ਦਿਨ ਆਈ ਡੰਗ ਲਾ ਲੂੰਗੀ, ਆ ਕੰਮ ਵਾਲੀ ਆ ਜਾਂਦੀ ਆ, ਆਪਣੇ ਕੰਮ ਕਰਾ ਜਾਂਦੀ ਆ। ਤੂੰ ਜਾ ਦੋ ਦਿਨ ਇਹਨਾਂ ਦੇ ਟਪਾ ਕੇ ਆ।
ਉਹ ਨਹੀਂ, ਜਿਵੇਂ ਤੈਨੂੰ ਚਾਹੁੰਦੀ ਜੀ ਲੱਗਦੀ ਕੋਈ ਹੋਰ ਤਾਂ ਨਹੀਂ ਗੱਲਬਾਤ, ਮੈਨੂੰ ਦੱਸ ਦੇ ਹੁਣ ਤਾਂ ਖੁੱਲ ਕੇ, ਘਰੀ ਬੈਠਾ ਆਪਦਾ ਘਰ ਹੀ ਹੈ ਵੀ।
ਨਹੀਂ ਨਹੀਂ ਵੀਰੇ, ਚਲ ਐਂ ਕਰ ਤੂੰ ਨਾ ਇੱਕ ਵਾਰੀ ਵਗ ਜਾ ਤੇ ਮੈਂ ਕੱਲ ਤੱਕ ਆ ਜਾਊਂਗੀ ਹਨਾ।
ਕੱਲ ਨੂੰ ਲਾਡੀ ਛੱਡ ਆਊਗਾ ਮੈਨੂੰ।
ਮੈਂ ਸਪੈਸ਼ਲ ਲੈਣ ਆਇਆਗਾ, ਮੈਂ ਕਿਹਾ ਲਾਡੀ ਖੱਜਲ ਖਵਾਰ ਹੁੰਦਾ ਫਿਰ।
ਚੱਲ ਕੋਈ ਨਾ, ਕੋਈ ਨਾ, ਜੇ ਕੱਲ ਨੂੰ ਆਉਣਾ ਤਾਂ ਇਹਨੇ ਕੱਲ ਨੂੰ ਆ ਜਾਊਗੀ, ਲਾਡੀ ਛੱਡ ਆਊਗਾ।
ਉਹ ਪਤਾ ਵੀਰੇ ਕੀ ਗੱਲ ਆ, ਹੱਥ ਨੇ ਨਾ ਰੋਟੀ ਭੇਜਣੀ ਸਾਰੇ ਦਿਹਾੜੀਆਂ ਦੀ, ਉਹ ਲੈ ਕੇ ਜਾਣਗੇ ਰੋਟੀ। ਕੰਮ ਵਾਲੀ ਅੱਜ ਆਈ ਨਹੀਂ, ਫਿਰ ਬੇਬੇ ਨੂੰ ਔਖਾ ਹੋ ਜੂ ਕੰਮ ਦਾ, ਤਾਂ ਕਰਕੇ ਅੱਜ ਦਾ ਦਿਨ ਟਪਾ ਲੈਂਦੇ ਇੱਥੇ, ਕੱਲ ਨੂੰ ਲਾਡੀ ਨੂੰ ਕਹਿ ਕੇ ਉਹ ਮੈਨੂੰ ਛੱਡ ਆਊਗਾ ਉੱਥੇ ਪਿੰਡ।
ਕੋਈ ਗੱਲ ਨਹੀਂ।
ਹੈ ਚਾਹ ਪਾਣੀ ਬਣਾ ਦੇਣੀ ਮੈਂ।
ਆਹੋ ਕੋਈ ਨਹੀਂ, ਮੈਂ ਭੇਜ ਦੂੰ, ਤੂੰ ਫਿਕਰ ਨਾ ਕਰ।
ਚਲੋ ਤੁਸੀਂ ਕੱਲ ਨੂੰ ਭੇਜ ਦਿਓ ਫਿਰ, ਮੈਂ ਤਾਂ ਜਾ ਵੜਨਾ ਵਾਪਸ। ਕੋਈ ਨਹੀਂ।
ਹਾਂ, ਰੋਟੀ ਪਾਣੀ ਖਾ ਲੈ।
ਨਹੀਂ ਨਹੀਂ, ਰੋਟੀ ਪਾਣੀ ਤਾਂ ਬਸ ਮੈਂ ਖੇਤ ਜਾਣਾ ਹੁਣ, ਮੈਂ ਚਾਰ ਵਾਲੇ ਨੂੰ ਫੋਨ ਕੀਤਾ ਬਸ, ਮਸ਼ੀਨ ਤੇ ਦੱਬ ਵਾਲੀ ਆ ਨਾ ਹੁਣ।
ਉਹ ਤਾਂ ਭਾਈ ਕੰਮ ਦਾ ਜ਼ੋਰ ਹੈ।
ਓਹੋ ਵੀਰੇ, ਰੋਟੀ 2 ਮਿੰਟ ਲੱਗਣਗੇ ਬਣਾ ਕੇ ਖਵਾਉਣੀ ਤੈਨੂੰ।
ਨਹੀਂ ਨਹੀਂ, ਰੋਟੀ ਤਾਂ ਮੈਂ ਜਾ ਕੇ ਖਾ ਲੂੰਗਾ, ਕੋਈ ਗੱਲ ਨਹੀਂ। ਇੱਕ ਗੱਲ ਹੀ ਇੱਥੇ ਖਾ ਲਈ, ਉੱਥੇ ਖਾ ਲਈ ਹੈ। ਚੱਲ ਕੋਈ ਨਾ, ਫਿਰ ਕੱਲ ਨੂੰ ਬਾਈ ਨੂੰ ਕਹੇ ਨਹੀਂ, ਉਹ ਛੱਡੂਗਾ ਤੈਨੂੰ।
ਉਹ ਆਉਂਦੇ ਹੋਣਗੇ, ਉਹਨਾਂ ਨੂੰ ਤਾਂ ਮਿਲ ਜਾ।
ਕਿੰਨਾ ਟਾਈਮ ਲੱਗੂ, ਕਿੱਧਰ ਗਿਆ ਹੋਇਆ?
ਆ ਪਤਾ ਨਹੀਂ ਗਏ ਹੋਏ ਸੀ ਕਿਤੇ ਬਾਹਰ ਕੰਮ।
ਉਹ ਚੱਲ ਬਸ ਕੋਈ ਨਾ, ਹੁਣ ਕੱਲ ਨੂੰ ਆਊ ਤਾਂ ਸਹੀ ਤੈਨੂੰ ਛੱਡਣਾ, ਕੱਲ ਨੂੰ ਮਿਲ ਪੂੰਗਾ।
ਠੀਕ।
ਆਹੋ ਚੱਲ ਕੋਈ ਨੀ, ਰਹੇ ਭੂਆ ਜੇ ਰਹਿਣਾ ਹੋਇਆ ਉਹਨੇ ਵੀ।
ਚਲੋ ਠੀਕ ਹੈ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਹਾਂ ਚੰਗਾ ਪੁੱਤ,
ਚੱਲ ਚੰਗਾ ਵੀਰੇ।
ਚੰਗਾ, ਕੱਲ ਨੂੰ ਆ ਜਾਈਂ ਫਿਰ।
ਕੋਈ ਨਾ ਕੋਈ ਨਾ, ਮੈਂ ਭੇਜ ਦੂੰਗੀ।
ਹਾਂ ਕੋਈ ਗੱਲ ਨਹੀਂ, ਮੈਂ ਕਰਦੀ ਇਹਨਾਂ ਨਾਲ ਗੱਲ।
ਆਹੋ
ਕੋਈ ਨਹੀਂ, ਗੱਲ ਤਾਂ ਮੈਂ ਕਰਦਾ ਸੈਂਟਰ ਵਾਲਾ।
ਲੈ ਵੇਖ ਲੈ, ਨਾਰਾਜ਼ ਕਰਕੇ ਤੋਰਤਾ ਤੂੰ ਆਪਦਾ ਭਰਾ ਹੀ ਬੋਲਦੇ ਹੁੰਦੇ ਹੈਗੇ।
ਮੰਮੀ ਤੈਨੂੰ ਪਤਾ ਨਹੀਂ ਹੈਗਾ, ਉੱਥੇ ਜਾ ਕੇ ਮੈਂ ਨਾ ਕੁੱਤੇ ਖਾਣੀ ਕਰਦੇ ਹੈਗੇ ਆ, ਮੈਂ ਨਹੀਂ ਉੱਥੇ ਜਾਂਦੀ ਹੈਗੀ।
ਨਾ ਕੁੱਤੇ ਖਾਣੀ ਨੂੰ ਤੂੰ ਕਿਹੜਾ ਦੁਸ਼ਮਣ ਆ, ਇਹਨਾਂ ਦੀ ਧੀ ਆ ਉਸ ਘਰ ਦੀ।
ਜੀ ਤਾਂ ਮੇਰਾ ਵੀ ਕਰਦਾ ਉੱਥੇ ਜਾਣ ਨੂੰ, ਪਰ ਜਦੋਂ ਮੰਮੀ ਵਿਤਕਰਾ ਜਿਹਾ ਕਰਦੀ ਨਾ, ਉਦੋਂ ਮੇਰੇ ਤੇ ਫਿਰ ਮਨ ਦੁਖੀ ਹੋ ਜਾਂਦਾ ਮੇਰਾ ਉੱਥੇ ਜਾ ਕੇ।
ਵਿਤਕਰੇ ਨੂੰ ਕੀ ਕਰਦੇ ਆ ਉਹ, ਆਈ ਹੁੰਦਾ ਜਵਾਕਾਂ ਦਾ ਕੋਈ ਜਿਹੜਾ ਛੋਟਾ ਹੁੰਦਾ ਉਹਨੂੰ ਆਪਾਂ ਵੱਧ ਪਿਆਰ ਕਰਦੇ ਆਂ ਵੀ ਚੱਲ ਛੋਟਾ ਕਰਕੇ ਆਪਾਂ ਸਾਰੇ ਹੀ ਕਰਦੇ ਆਂ ਪਿਆਰ ਬੱਚੇ ਨੂੰ, ਤੈਨੂੰ ਕਿਹੜਾ ਨਹੀਂ ਕਰਦੇ ਹੋਣਗੇ ਉਹ।
ਪਰ ਮੰਮੀ ਮੈਂ ਤਾਂ ਤੇਰੇ ਬਾਰੇ ਸੋਚਿਆ, ਅੱਜ ਕੱਲ੍ਹ ਕਿੱਧਰ ਮੱਥਾ ਮਾਰੇਂਗੀ ਚੁੱਲ੍ਹੇ 'ਚ, ਅੱਜ ਅੱਜ ਦਾ ਦਿਨ ਤੇਰੇ ਨਾਲ ਟਪਾ ਜੂੰਗੀ, ਕੱਲ ਨੂੰ ਇਹਨਾਂ ਨੇ ਕਹਿ ਕੇ ਫਿਰ ਵਗ ਜੂੰਗੀ ਮੈਂ ਪੇਕੇ, ਕੁਛ ਨਹੀਂ ਹੁੰਦਾ।
ਚੱਲ ਜਾ ਆਈ, ਕੋਈ ਨੀ, ਐਵੇਂ ਨਾ ਹੋ ਨਾ ਕਰ।
ਕਮਾਲ ਦੀ ਗੱਲ ਆ ਯਾਰ, ਹੈ ਨਾਲ ਦੀ ਜੰਮੀ ਪਲੀ ਲੈ ਉੱਲੂ ਬਣਾਈ ਜਾਂਦੀ ਆ, ਲੰਘਣ ਤਾਂ ਦਿੰਦਾ ਨਹੀਂ ਕਿਸੇ ਪਾਸੇ ਖਰਾ। ਸੈਂਟਰ ਤਾਂ ਚਕਾ ਕੇ ਰਹੂੰਗਾ, ਅਕਲ ਵੀ ਫੇਰ ਹੀ ਆਊਗੀ। ਮੈਂ ਬੇਇੱਜ਼ਤੀ ਕਰਾਈ ਜਾਂਦੇ ਨੇ, ਮੂੰਹ ਕਰ ਸਦਵਾਤੀ ਯਾਰ, ਬਾਹਰ ਨਹੀਂ ਜਾਣ ਜੋਗੇ, ਅੰਦਰ ਨਹੀਂ। ਅਗਰ ਹਰੇਕ ਬੰਦਾ ਤਾਨਾ ਮਿਹਣਾ ਮਾਰਦਾ ਵੀ ਯਾਰ ਆਹ ਦੇਖ ਲੈ ਤੇਰੇ ਪਿਓ ਨੇ ਕੀ ਲੱਤ ਲਾਤੀ ਇਹਨੂੰ, ਉਸੇ ਗੱਲ ਤੇ ਪੱਕੀ ਹੋਈ ਖੜੀ ਆ। ਇਹ ਤਾਂ ਛਡਾਉਣਾ ਪਊ ਇਹਦਾ ਨਸ਼ਾ ਤਾਂ ਯਾਰ, ਨਹੀਂ ਗਲ ਘੋਟ ਕੇ ਦੱਬ ਦੂੰਗਾ, ਹੋਰ ਤਾਂ ਹੱਲ ਹੀ ਨਹੀਂ ਕੋਈ। ਇੱਜ਼ਤ ਨੂੰ ਦਾਗ ਥੋੜਾ ਲਵਾਉਣਾ ਇਹਦੇ ਕਰਕੇ। ਚੱਲ ਕਰਾਂ ਕੋਈ ਨਹੀਂ, ਕੱਲ ਵੀ ਆਈ ਲੈ।
ਕਿਉਂ ਤਾਈ ਗੇਮ ਖੇਡ ਰਹੀ?
ਬੇ ਵਿਹਲੀ ਬੈਠੀ ਟਾਈਮ ਪਾਸ ਜਿਹਾ ਕਰ ਲਾਨੀ ਆ
ਬਹੁਤ ਸੋਹਣੀ ਲੱਗਦੀ ਆ ਸਿਆਣੀ ਬਿਆਣੀ ਗੇਮ ਖੇਡਦੀ।
ਮੈਂ ਹੋਰ ਕੀ ਕਰਾਂ, ਤੈਨੂੰ ਪਤਾ ਹੀ ਹੈ। ਮੈਂ ਨਾਲ ਕਿਹੜਾ ਗੇਮ ਖੇਲਦੀ ਆ, ਮੈਂ ਤਾਂ ਉਹੀ ਫੋਟੋਆਂ ਜਿਹੀਆਂ ਦੇਖਦੀ ਸੀ ਆਹ।
ਆਹ ਫੋਟੋਆਂ ਦੇਖੀ ਚੱਲ, ਲੋਕਾਂ ਨੂੰ ਵੀ ਦਿਖਾਈ ਚੱਲ, ਬੁੜੀਆਂ ਇੱਥੋਂ ਡਾਊਨਲੋਡ ਕਰ ਕਰ ਫੋਟੋਆਂ ਤੇ ਸਾਡੇ ਵਰਗਿਆਂ ਨੇ 20-20 ਹਜ਼ਾਰ ਦੀਆਂ ਠੱਗੀਆਂ ਮਾਰੀ ਚੱਲ।
ਨਾ ਪੁੱਤ, ਤੂੰ ਐਂ ਬੋਲਦਾ, ਮੈਂ ਕਿਹੜੀ ਠੱਗੀ ਮਾਰ ਲਈ?
ਹਾਂ,
ਗੱਲ ਸੁਣ, ਜੇ ਤੇਥੋਂ 20,000 ਲਿਆ ਨਾ, ਤੇਰਾ ਕੰਮ ਵੀ ਸਿਰੇ ਚੜਾਉਂਗੀ।
ਉਹ ਕਿਹੜਾ ਕੰਮ ਚੜਾਏਗੀ ਤੂੰ, ਗੱਲਾਂ ਦਾ ਕੜਾਹ ਬਣਾਈ ਜਾਂਦੀ। ਕੱਲ 20,000 ਰੁਪਇਆ ਲੈ ਕੇ ਮੇਰੇ ਕੋਲ ਦੀ ਗਲੀ ਵੀ ਦੀ ਐ ਲੰਘੀ ਜਿਵੇਂ ਜਾਣਦੀ ਨਹੀਂ ਹੁੰਦੀ ਮੈਨੂੰ।
ਜਾਣਦੀ ਨੀ ਪੁੱਤ, ਤੇਰਾ ਤਾਇਆ ਬਲਾਈ ਢਿੱਲਾ ਸੀ, ਭੱਜ ਕੇ ਡਾਕਟਰ ਤੋਂ ਗੋਲੀ ਲੈ ਕੇ ਆਉਂਦੀ ਸੀ। ਮੈਂ ਤਾਂ ਨਹੀਂ ਤੇਰੇ ਕੋਲੇ ਖੜੀ। ਮੈਂ ਕਿਹਾ ਮੈਨੂੰ ਮੇਰੇ ਮਨ 'ਚ ਆ ਗਿਆ ਸੀ, ਮੈਂ ਕਿਹਾ ਲੈ ਕਾਕਾ ਨਾ ਗੁੱਸਾ ਕਰੂਗਾ ਵੀ ਤਾਈ ਪਤਾ ਨਹੀਂ ਕਿਉਂ ਨਹੀਂ ਖੜੀ ਮੇਰੇ ਕੋਲੇ।
ਉਹ ਤਾਇਆ ਤਾਂ ਸਾਰੀ ਉਮਰ ਦਾ ਹੀ ਢਿੱਲਾ, ਮਗਰ ਮੈਂ ਇਹੋ ਜਿਹੀ 20,000 ਰੁਪਇਆ ਵਿਆਜੂ ਚੱਕੀ ਬੈਠਾ, ਉਹਦਾ 2000 ਰੁਪਇਆ ਵਿਆਜ ਆ ਮਹੀਨੇ ਦਾ।
ਕੋਈ ਗੱਲ ਨਹੀਂ, ਸੁੱਖ ਨਾਲ ਇੰਨੀ ਜ਼ਮੀਨ ਆਉਂਦੀ ਹੈ ਤੈਨੂੰ, 20,000 ਨਾਲ ਤੈਨੂੰ ਕੀ ਹੁੰਦਾ?
ਜ਼ਮੀਨ ਨਹੀਂ, ਜ਼ਮੀਨ ਆਉਂਦੀ ਆ ਫਿਰ ਲਟਾ ਦੇਣਾ ਲੋਕਾਂ ਨੂੰ।
ਉਹੀ ਨਾ ਤੂੰ ਕਮਲਾ ਬਣਿਆ ਕਰ। ਲੈ ਬਹੂ ਵੀ ਤੈਨੂੰ ਮੈਂ ਹੀ ਲਿਆ ਕੇ ਦਊਂਗੀ, ਐ ਲੋੜ ਤੈਨੂੰ ਪਤਾ ਵਿਚੋਲਾ ਤਾਂ ਅਗਲੀ ਵਿਚੋਲਗੀ ਲੈਂਦਾ ਹੀ ਐ, ਐ ਤਾਂ ਸੋਚ ਤੂੰ।
ਹੂੰ ਤੇਰੇ ਬਸ ਉਹ ਕਿਹੜਾ ਜਦੋਂ ਵਿਚੋਲਗੀ ਤਾਂ ਫੇਰ ਹੀ ਲਊ ਜੇ ਰਿਸ਼ਤਾ ਕਰੂਗਾ, ਪਹਿਲਾਂ ਹੀ ਵਿਚੋਲਗੀ ਦੇ ਦਈਏ ਵਿਚੋਲੇ ਨੂੰ।
ਤੈਨੂੰ ਮੈਂ ਉਹਦੇ ਕਾਰਨ ਨਹੀਂ ਰੱਖਿਆ ਸੀ, ਦੱਸ ਨਹੀਂ ਰੱਖਿਆ ਸੀ ਵੀ ਉਹ ਜਿਹੜੀ ਕੁਲਦੀਪੋ ਐ, ਉਹਦੀ ਨਣਦ ਦੀ ਕੁੜੀ ਐ ਗਾਹਾਂ।
ਹਾਂ ਹੂੰ
ਤੇ ਉਹਦੇ ਨਾਲ ਮੈਂ ਗੱਲ ਕਰ ਰੱਖੀ ਐ।
ਤੂੰ ਕੋਈ ਗੱਲ ਨਹੀਂ ਕਰੀ, ਕੋਈ ਕੁੜਾ ਨਹੀਂ ਹੈਗਾ ਤੇਰੇ ਕੋਲੇ। ਲਾਡੀ ਦੀ ਬਹੂ ਤੋਂ ਠੇਡੇ ਪਵਾਤੇ ਸੀ, ਮੈਂ ਘਰੇ ਜਾ ਕੇ ਬੜਕਾ ਮਾਰਨ ਲੱਗ ਗਿਆ, ਕੁੱਟ ਪੈ ਗਈ ਸੀ ਮੇਰੇ ਤਾਂ, ਮਾੜੀ ਜਿਹੀ ਕੱਚ ਰਹਿ ਗਈ।
ਅੱਛਾ, ਨਾ ਲਾਡੀ ਦੀ ਬਹੂ ਤੈਨੂੰ ਕੁੱਟੂਗੀ?
ਡੱਕਿਆ ਬੜਾ ਸੀਗਾ, ਮੈਥੋਂ ਗਾਲ ਨਿਕਲ ਗਈ, ਉਹ ਤਕੜੀ ਪਈ ਆ, ਧੱਕਾ ਮਾਰ ਕੇ ਸਿੱਟਤਾ ਅਗਲੀ ਨੇ ਮੈਨੂੰ।
ਦੇ ਦਿਆ ਕਰ ਚਾਰ ਗਾਲਾਂ, ਤੇਰਾ ਕੀ ਨੂਨ ਟਲਕਦਾ ਹੈ? ਕਹਿ ਜੇਠ ਆ ਮੈਂ, ਫਿਰ ਕੀ ਹੁੰਦਾ?
ਜੇਠ ਹੀ ਕੁੱਟੇ ਜਾਂਦੇ ਹੁੰਦੇ ਆ, ਦਿਓਰ ਨੂੰ ਤਾਂ ਹਜੇ ਭਾਬੀ ਘੱਟ ਬੋਲਦੀ ਹੁੰਦੀ ਆ।
ਲੈ ਜੇਠ ਨੂੰ ਕਿਉਂ ਕੁੱਟ ਦੂਗੀ ਭਲਾ? ਕਮਲਾ ਹੋਇਆ ਤੂੰ? ਜੇਠ ਤੂੰ ਉਹ ਤੋਂ ਜੁੱਤੀਆਂ ਖਾਵੇਂਗਾ ਭਰਜਾਈ ਤੋਂ।
ਉਹ ਤੂੰ ਮੈਥੋਂ 20,000 ਰੁਪਇਆ ਲੈ ਕੇ ਥੜੇ ਥੂ ਲੱਗਣ ਦਿੱਤੀ, ਉਹਨੇ ਤਾਂ ਹਜੇ ਮੈਥੋਂ ਕੁਝ ਲਿਆ ਵੀ ਨਹੀਂ ਵਿਚਾਰੀ ਨੇ।
ਥੜੇ ਤੂੰ ਕਿਉਂ ਨਹੀਂ ਲੱਗਣ ਦਿੰਦੀ? ਕਿਉਂ ਕਮਲਾ ਹੋ ਰਿਹਾ ਤੂੰ? ਸਾਰਾ ਕੁਝ ਤੇਰਾ ਕਾਰਜ ਵਿਹਾਰ ਕਰਾਉਂਗੀ, ਤੂੰ ਟੈਨਸ਼ਨ ਨਾ ਲੈ।
ਕਾਰਜ ਵਿਹਾਰ ਦੀ ਮੈਨੂੰ ਤਾਂ ਲੋੜ ਨਹੀਂ, ਮੇਰਾ 20,000 ਰੁਪਇਆ ਦੇ ਦੇ, 2000 ਰੁਪਇਆ ਉਹਦਾ ਵਿਆਜ ਬਣਦਾ, ਚੱਲ 1000 ਦੇ ਦੇ, 21,000 ਰੁਪਇਆ ਦੇ ਦੇ।
ਹੁਣ ਇਹਨੂੰ ਕਿੱਥੋਂ ਦੇਵਾਂ 20,000? ਮੈਂ ਤਾਂ ਕੁੰਡੀ ਲਾਈ
ਬੰਦਿਆਂ ਵਾਲੀ ਗੱਲ ਨਹੀਂ, ਪੰਚਾਇਤ ਲਿਆਉਂਗਾ ਇੱਥੇ ਮੈਂ। ਤੂੰ ਮੇਰੇ ਸਾਲਾ 2 ਮਹੀਨੇ ਹੋ ਗਏ ਘਰੇ ਦਾ ਟਟਵੈਰ ਖੜਾ ਹੋਇਆ ਪਿਆ, ਤੂੰ ਕੋਈ ਪੰਨਾ ਸੁ ਬੁਲਾਉਂਦੀ ਨਹੀਂ ਗੱਲ।
ਨਾ ਪੁੱਤ, ਮੇਰੀ ਗੱਲ ਸੁਣ, ਤੂੰ ਕਹਿੰਦਾ ਪੰਚਾਇਤ ਲਿਆਉਂਗਾ, ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ?
ਹੁਣ ਪੁੱਤ ਆ।
ਹੈ ਮੈਂ ਤੇਰਾ ਰਿਸ਼ਤਾ ਕਰਾਊਂ, ਬਹੂ ਲਿਆ ਕੇ ਦੇਊਂ ਤੈਨੂੰ, ਮੈਂ ਕਿਹੜਾ ਕੋਈ 420 ਕੀਤੀ ਹੈ ਤੇਰੇ ਨਾਲ?
2 ਮਹੀਨੇ ਹੋਏ, ਕੋਈ ਬਹਾ ਆਇਆ ਤਾਂ ਹੈ ਨਹੀਂ ਤਾਈ ਹੈ।
ਤੈਨੂੰ ਪਤਾ ਮੈਂ ਤੇਰੇ ਤਾਏ ਚ ਉਲਝੀ ਪਈ ਐ। ਹੈਂ ਤੂੰ ਮੈਨੂੰ 2 ਦਿਨ ਦੇ ਮੰਗ ਮੈਂ।
ਨਹੀਂ ਜੋ ਤਾਏ ਤਾਂ ਤੂੰ ਉਲਝੀ ਪਈ, ਜਦੋਂ ਮੈਂ ਆਇਆ ਨਾ ਉਦੋਂ ਤੂੰ ਤਾਏ ਚ ਉਲਝ ਜਾਂਦੀ ਆ। ਕਦੇ ਤੂੰ ਮੱਥਾ ਟੇਕਣ ਬਾਗੀ, ਕਦੇ ਤੂੰ ਕਿਤੇ ਬਾਗੀ, ਕਦੇ 10ਵੀਂ ਤੇ ਬਾਗੀ, ਕਦੇ ਪੂਰਨਮਾਸੀ ਤੇ ਬਾਗੀ।
ਵੇ ਪੁੱਤ ਮੇਰੀ ਗੱਲ ਸੁਣ, ਤੇਰੇ ਤਾਏ ਉਤ ਦੀ ਸੁੱਖਾਂ ਸੁੱਖੀਆਂ ਹੋਈਆਂ ਵੀ ਚੱਲ ਇਹ ਠੀਕ ਹੋ ਜੇ ਤਾਂ ਜਾਂਦੀ ਐ, ਮੈਂ ਕਿਹੜਾ ਚਾਅ ਨੂੰ ਜਾਂਦੀ ਐ।
ਉਵੇਂ ਪਾ ਕੇ ਬੈਗ 'ਚ ਪੈਸੇ ਭੱਜ ਜਾਂਦੀ ਆ, 20,000 ਦਾ ਤੜਾ ਲਾ ਕੇ ਖੜੇਂਗੀ ਹੁਣ ਤੂੰ।
ਵੇ ਨਹੀਂ ਪੁੱਤ, ਐ ਨਹੀਂ ਮਲਾਉਂਦੀ ਕਿਆ।
ਤਾਏ ਨੂੰ ਤਾਂ ਇੱਥੋਂ ਗੋਲੀ ਦਵਾਈ ਜਾਂਦੀ ਆ, 98 ਦੀ ਗੋਲੀ ਦਵਾ ਲਿਆਉਣੀ ਆ। ਮੈਂ ਪੁੱਛਿਆ ਸੀ ਉਹਦੇ ਤੋਂ ਤੂੰ ਗੋਲੀ ਲਿਆਉਣੀ ਆ ਜਾ ਕੇ, ਉਹ ਕਹਿੰਦਾ 100 ਕੁ ਰੁਪਈਆ ਇਹਨਾਂ ਦਾ। ਮੈਂ ਕਿਹਾ ਤੂੰ ਮੈਨੂੰ ਕਹਿੰਦਾ ਵੀ ਸਾਡਾ 10-15 ਹਜ਼ਾਰ ਦੀ ਦਵਾਈ ਆ।
ਵੇ ਇਹ ਤੋਂ ਤਾਂ ਊਂ ਲਿਆਉਣੇ ਆ ਟੈਂਪਰੇਲੀ ਜੀ, ਉਹ ਜਿਹੜੇ ਬਠਿੰਡੇ ਤੋਂ ਲਿਆਉਣੇ ਆ ਉਹ।
ਹੂੰ। ਉਹ ਬਠਿੰਡੇ ਤੋਂ ਕਿਹੜਾ ਤੂੰ ਡਾਕਟਰ ਅਮਰਜੀਤ ਤੋਂ ਲਿਆਉਣੀ ਆ ਦਵਾਈ, ਐਵੇਂ ਬਸ ਮਾਰੀ ਜਾਂਦੀ ਆ ਭਕਾਈ ਬੈਠੀ।
ਚੱਲ ਤੂੰ ਛੱਡ ਪਰੇ, ਤੂੰ ਤੇਰੇ ਤਾਏ ਤੋਂ ਕੀ ਲੈਣਾ ਹੈ? ਹੁਣ ਗੱਲ ਸੁਣ, ਮੈਂ ਤੇਰੀ ਗੱਲਬਾਤ ਪੱਕੀ ਕਰਦੀ ਆ, ਤੂੰ ਜਾ ਕਰੇ ਤੇ ਤੇਰੇ ਮਗਰੀ ਮੈਂ ਤੈਨੂੰ ਆਉਣੀ ਆ।
ਜੇ ਤੂੰ ਅੱਜ ਨਾ ਆਈ ਫਿਰ ਦੇਖ ਲਈ ਅੜੀ, ਮੈਂ ਲੈ ਕੇ ਜਾਊਂ ਇੱਥੋਂ ਜਾਂ ਕੋਈ ਚੀਜ਼ ਲੈ ਕੇ ਜਾਊਂ, ਮੋਟਰਸਾਈਕਲ ਜਾਊਂ ਚੱਕ ਕੇ ਤੁਹਾਡਾ।
ਫੋਟ ਲੈ ਹੈ ਲੈ ਪੁੱਤ, ਦੱਸ ਐਵੇਂ ਚੀਜ਼ ਲੈ ਕੇ ਜਾਏਂਗੇ?
ਹੂੰ।
ਲੈ ਕਮਲੀਆਂ ਗੱਲਾਂ ਕਰਦਾ ਮੇਰਾ ਸ਼ੇਰ।
ਐਂ ਤਾਂ ਗੱਲ ਲੋਟ ਹੀ ਨਹੀਂ ਆਉਂਦੀ ਥੋੜੇ ਖੜਖੜੇ ਬਈ, ਥੋੜੇ ਖੜਖੜੇ ਗੱਲ ਕਿੱਥੇ ਲੋਟ ਆਉਂਦੀ ਆ।
ਨਹੀਂ ਨਹੀਂ ਪੁੱਤ, ਤੂੰ ਐਵੇਂ ਨਾ ਗੱਲਾਂ ਕਰ। ਵੇਖ ਗੱਲ ਸੁਣ, ਮੈਂ ਗੱਲ ਤੋਰ ਰੱਖੀ ਐ। ਹੈਂ, ਮੈਂ ਤਾਂ ਭਾਈ ਪਹਿਲਾਂ ਵੀ ਕਰ ਰੱਖੀ ਸੀ, ਫਿਰ ਹੁਣ ਜਦੋਂ ਤੂੰ ਹੀ ਨਹੀਂ ਮੰਨੇ ਮੇਰੇ ਕੀ ਸਾਰੇ ਆ ਦੱਸ।
ਹੂੰ।
ਹੈਂ ਲੈ ਵੇ ਉਹ ਝੋਟੀ ਖੁੱਲ ਗਈ ਪੁੱਤ ਬਣ ਕੇ ਬੰਨ ਕੇ ਆਈ।
ਮੰਨਣਾ ਮੰਨਣਾ ਮੈਂ ਹੁਣ ਵੀ ਨਹੀਂ। ਮੈਂ ਸੀਰੀਅਸ ਹੁੰਦਾ ਝੋਟੀ ਬਣੇ ਨੂੰ, ਮੈਂ ਤਾਂ ਆਪਦੀ ਤੇ ਨਹੀਂ ਪਾਉਂਦਾ ਸੰਗਲ ਕਦੇ।
ਚੱਲ ਕੋਈ ਨਾ ਕੋਈ ਨਾ ਪੁੱਤ ਬਣ ਕੇ ਉਹ ਬਾਹਰ ਚ ਵੱਜੀ ਜਾਈ ਜਾਈ ਝੋਟੀ ਬੰਨ ਕੇ ਮੇਰੇ ਸ਼ੇਰ ਬਣ ਕੇ ਜਾ।
ਬਸ ਕੋਈ ਨਹੀਂ, ਤਾਂ ਜਿਹੜੀ ਵੱਜੂ ਵੱਜੇ, ਮੇਰੇ ਪੈਸੇ ਮੋੜ ਦੇ ਜਾਂ ਮੇਰਾ ਕੋਈ ਰਿਸ਼ਤਾ ਕਰਾ ਦੇ, ਨਹੀਂ ਇਸ ਤੋਂ ਬਾਅਦ ਆਪਣਾ ਤੇਰੇ ਨਾਲ ਕੋਈ ਵਿਹਾਰ ਨਹੀਂ।
ਤੇਰਾ ਰਿਸ਼ਤਾ ਕਰਾਉਂਗੀ, ਝੋਟੀ ਤਾਂ ਬੰਨਿਆ ਬਾਹਰ ਲੈ ਖੜਕ ਬਾਹਰ ਲਾ ਕੇ ਆਈ ਪੁੱਤ,
ਉਹ ਝੋਟੀ ਤੁਹਾਡੀ ਮੇਰੇ ਨੂੰ ਤਾਂ ਫਾਹਾ ਲੈ ਕੇ ਮਰ ਜੇ, ਮੈਨੂੰ ਨਹੀਂ ਪਤਾ।
ਬਾਹਰ ਲਾਇਆ ਪੁੱਤ ਬਣ ਕੇ ਜਾ ਬਾਹਰ ਲਾਇਆ ਜਾ।
ਝੋਟੀ ਹੈਗੀ ਆ ਮੁਰਾ ਨਸਲ ਦੀ ਤੁਹਾਡੇ।
ਕੋਈ ਨਾ ਮੈਂ ਕਰਦੀ ਆ ਗੱਲ। ਬੜਾ ਸਿਆਪਾ ਹੋਇਆ ਇਹਦਾ ਤਾਂ, ਲੈ ਕੇ 20,000 ਲੈ ਸੌ ਸੌ ਗੱਲਾਂ ਸੁਣਾ ਰਿਹਾ। ਇਹ ਤਾਂ ਕਹਿੰਦਾ ਮੈਂ ਪੰਚਾਇਤ ਇਕੱਠੀ ਕਰੂੰ, ਕੁਛ ਨਹੀਂ ਕਰਨੀ ਦੀ ਦਫਾ ਹੋਵੇ। ਐਂ ਕਰਦੀ ਆ ਨੀ, ਮੇਰੇ ਤਾਂ ਗੱਲ ਵਧੀਆ ਯਾਦ ਆਈ, ਜੀਤੋ ਨੂੰ ਲਾਉਣੀ ਆ ਫੋਨ। ਨਾਲੇ ਉਹਨੇ ਮੈਨੂੰ ਇੱਕ ਦਿਨ ਕਿਹਾ ਸੀ, ਕਹਿੰਦੀ ਜੇ ਕੋਈ ਠੱਗੀ ਠੋਰੀ ਹੁੰਦਾ ਹੈ ਤਾਂ ਮੇਰੀ ਗੱਲ ਕਰਾ ਦੇ। 2 ਦਿਨ ਲਾਉਂਗੀ, ਸਿਆਣਾ ਸੱਪਾ ਲੈ ਕੇ ਪੈਸੇ ਲੈ ਕੇ ਭੱਜ ਜਾਊਂਗੀ। ਚੱਲ ਠੀਕ ਹੈ, ਦੇਖਦੀ ਆ। ਨੀ ਕੰਜਰੀ ਦਾ ਫੋਨ ਨੰਬਰ ਵੀ ਇਹ ਹੋਇਆ ਫੇਰ ਵੀ ਹੈ। ਉਦੋਂ ਉਹਨੇ ਫੀਡ ਜਿਹਾ ਤਾਂ ਕਰਿਆ ਸੀ, ਇੱਕ ਤਾਂ ਮਾਨ ਪੜਿਆ, ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚਿੜੀਆਂ ਜਿਹੀਆਂ ਤੇ ਕਰਦੇ ਫੀਡ, ਹੁਣ ਐ ਕੀ ਪਤਾ ਕਿੱਥੇ ਜੇ ਨਿਕਲੂਗਾ। ਚਿੜੀ ਜੀ ਭਾਲਾਂ ਪਹਿਲਾਂ ਤਾਂ। ਨਹੀਂ ਆ ਪਈ ਆ ਨੀ ਚਿੜੀ ਜੀ ਦਾ, ਆ ਪਈ ਆ।
ਹੈਲੋ, ਹਾਂ ਕੌਣ? ਅੱਛਾ ਜੀਤੋ ਬੋਲਦੀ ਆਂ। ਹਾਂ ਜੀਤੋ, ਮੈਂ ਤਾਂ ਠੀਕ ਐ, ਤੂੰ ਦੱਸ। ਠੀਕ ਐ। ਅੱਛਾ, ਕਿਉਂ ਐ ਢਿੱਲੀ ਜਿਹੀ ਬੋਲਦੀ ਐ? ਅੱਛਾ, ਮੈਂਸ ਬਿਮਾਰ ਹੋ ਗਈ? ਨਹੀਂ ਕੋਈ ਦਵਾਈ ਦਵੂਈ ਦਵਾ ਦੇ, ਡੰਗਰਾਂ ਦਾ ਡਾਕਟਰ ਉਹ ਵਧੀਆ ਤਾਂ ਹੈਗਾ ਆਪਣੇ। ਚੱਲ ਠੀਕ ਐ, ਤੂੰ ਮੇਰੀ ਗੱਲ ਸੁਣ। ਚੱਲ ਮੈਂ ਅੱਜ ਦੀ ਤਾਂ ਆਪਾਂ ਫੇਰ ਕਰਾਂਗੇ। ਮੈਂ ਤੈਨੂੰ ਐਂ ਕਹਿੰਦੀ ਆ, ਕੋਈ ਮੁਰਗਾ ਫਸਿਆ ਮੇਰੇ ਹੱਥ 'ਚ। ਹਾਂ, ਪੈਸੇ ਦੇਊਗਾ। ਕਿੱਥੋਂ ਦਾ? ਨਹੀਂ ਕਿੱਥੋਂ ਦਾ ਤੈਂ ਕੀ ਲੈਣਾ, ਤੂੰ ਐਂ ਕਰ ਮੇਰੇ ਕੋਲ ਆ ਇੱਥੇ ਹੁਣ ਥੋੜਾ ਮੈਂ ਤੇ ਮੈਂ ਤੁਹਾਡੇ ਘਰੇ ਆਵਾਂ। ਅੱਛਾ ਹੈਗੇ ਆ, ਤੂੰ ਸਾਡੇ ਘਰੇ ਆ ਜਾ, ਹੁਣੀ ਆਉਣੀ ਆ। ਚੱਲ ਠੀਕ ਹੈ, ਚੰਗਾ ਆ ਜਾ। ਲੈ ਠੀਕ ਹੈ, ਲੈ ਵੱਢਣਾ ਲੈ ਦੇਖ ਝੋਟੀ ਬੰਨ ਕੇ ਗਿਆ ਸਾਡੀ ਤਾਂ। ਲੈ ਲੈ ਚੰਗਾ ਠੀਕ ਹੈ, ਆ ਜਾ ਫਿਰ ਹੁਣੀ ਆ ਜਾ। ਚੱਲ ਗੱਲ ਤਾਂ ਬਣ ਗਈ ਵਧੀਆ। ਕਹਿੰਦੀ ਮੈਂ ਆਉਣੀ ਆ ਹੁਣੀ, ਜੀਤੋ ਨਾਲ ਕਰਦੀ ਆ ਗੱਲ। ਮੇਰੇ ਕੋਲ ਤਾਂ ਭਾਵੇਂ ਇੱਕ ਦਿਨ ਰਹੀ, ਕਹਿੰਦੇ ਹੁੰਦੇ ਚਾਹੇ ਜਾਂਦੀ ਰੰਡੀ ਹੋ ਜੇ, ਲਾਗਿਆਂ ਤਾਂ ਲਾਗ ਲੈਣਾ। ਚੱਲ
ਨੀ ਆ ਜਾ ਨੀ ਸੁਖਪਾਲ ਕੁਰੇ, ਕਿੱਧਰ ਵਗ ਗਈ? ਮੈਨੂੰ ਸੱਦ ਕੇ ਪਤਾ ਨਹੀਂ ਕਿੱਧਰ ਟੱਪ ਗਈ।
ਓਹੋ, ਆ ਗਈ ਤੂੰ?
ਹੋਰ ਹੋਰ ਕਿਵੇਂ ਐ?
ਨਹੀਂ ਮੈਂ ਤਾਂ ਘੁੱਟ ਚਾਹ ਦੀ ਕਰਨ ਗਈ ਸੀ ਤੇਰੇ ਵਾਸਤੇ। ਮੈਂ ਆਖਿਆ ਚੱਲ ਫਿਰ ਟਾਈਮ ਲੱਗ ਜੂਗਾ, ਨਾਲੇ ਆਪਾਂ ਚਾਹ ਪੀ ਲਾਂਗੇ ਘੁੱਟ, ਨਾਲੇ ਆਪਾਂ ਗੱਲਾਂ ਬਾਤਾਂ ਮਾਰ ਲਾਂਗੇ।
ਅੱਛਾ ਲੈ ਮੈਂ ਕਿਹਾ ਫੋਨ ਕਰੀ ਜਾਂਦੀ ਆ, ਕਰਾ ਜਾਵਾਂ।
ਹਾਂ ਨਹੀਂ ਜ਼ਰੂਰੀ ਕੰਮ ਸੀ, ਮੈਂ ਤਾਂ ਤਾਂ ਕਰਿਆ।
ਅੱਛਾ ਹਾਂ ਦੱਸ।
ਹਾਂ ਤੇ ਨਾ ਮੈਸ ਨੂੰ ਕੀ ਹੋ ਗਿਆ ਸੀ ਤੇਰੀ ਨੂੰ?
ਭੈਣੇ ਢਿੱਲੀ ਹੋਈ ਪਈ ਐ, ਪਤਾ ਨਹੀਂ ਕੀ ਹੋ ਗਿਆ ਉਹਨੂੰ ਤਾਂ, ਕੱਖ ਹੀ ਨਹੀਂ ਖਾਂਦੀ।
ਅੱਛਾ ਚੱਲ ਕੋਈ ਨਾ, ਦਵਾਈ ਦਵਾਈ। ਤੇ ਮੈਂ ਤੈਨੂੰ ਐਂ ਦੱਸਦੀ ਆ, ਕੋਈ ਮੁੰਡਾ ਹੈ।
ਅੱਛਾ
ਹਾਂ ਤੇ ਦੇ ਦੂ ਆਪਾਂ ਨੂੰ 50-60 ਹਜ਼ਾਰ।
50-60 ਹਜ਼ਾਰ ਹੀ?
ਹਾਂ ਨਾ ਮੇਰੀ ਗੱਲ ਸੁਣ,
ਨਹੀਂ ਪਹਿਲਾਂ ਮੈਨੂੰ ਦੱਸ, ਦਿਨ ਕਿੰਨੇ ਕੁ ਦਿਨ ਲਾਉਣੇ ਆ?
ਦਿਨ ਦੋ ਹੀ ਲਾਈ ਹੈ।
ਹਾਂ
ਕਹਿੰਦੇ ਹੁੰਦੇ ਆ ਜੇ 2 ਦਿਨਾਂ ਨੂੰ ਤਾਂ 20,000 ਦੇ ਦੇ ਕੋਈ, ਉਹੀ ਬਥੇਰਾ। ਤੂੰ 50-60 ਹਜ਼ਾਰ ਨੂੰ ਵੀ ਨੱਕ ਮਾਰਦੀ ਐ।
ਲੈ ਤੈਨੂੰ ਨਹੀਂ ਪਤਾ, ਜੇ ਅਗਲੇ ਮੰਗਰ ਪੈ ਗਏ ਨਾ ਤੇ ਢੂਹਾ ਮੇਰਾ ਕੁੱਟਿਆ ਜਾਊਗਾ, ਤੇਰਾ ਕੁਛ ਨਹੀਂ ਜਾਣਾ, ਤੂੰ ਤਾਂ ਅਗਲੀ ਕਿਨਾਰਾ ਕਰ ਜਾਏਂਗੀ।
ਮਗਰ ਪੈਣ ਵਾਲੇ ਕੰਮ ਹੀ ਨਾ ਕਰੀ, ਚਾਲ ਹੀ ਇਹੋ ਜਿਹੀ ਖੇਡੀ।
ਅੱਛਾ
ਹਾਂ ਚੁੱਪ ਕਰਕੇ ਪਹਿਲਾਂ ਤਾਂ 2 ਦਿਨ ਰਹੀ ਤੂੰ ਉਹਨਾਂ ਦੇ ਘਰ ਦਾ ਭੇਤ ਲਈ, ਸਿਉਣਾ ਸਪਾ ਆਪਦੇ ਹੱਥ 'ਚ ਕਰ ਲਈ, ਠੀਕ ਹੈ?
ਚਾਲ ਤਾਂ ਮੈਂ ਆਪੇ ਬਥੇਰੀਆਂ ਖੇਡ ਲੂੰਗੀ।
ਤੇ ਫਿਰ ਤੂੰ ਮੇਰੀ ਗੱਲ ਸੁਣ, ਸਿਉਣੇ 'ਚ ਤਾਂ ਭਾਈ ਮੇਰਾ ਅੱਧਾ ਫਿਰ।
ਨਾ ਹੈਗਾ ਵੀ ਉਹ ਮਲੰਗ ਕੋਲ ਕੁਛ ਕੇ ਉਹੀ ਕਹੀ ਜਾਨੀ ਐ।
ਨਹੀਂ ਪਵਾਉਂਗੀ ਤੈਨੂੰ ਸਿਉਣਾ, ਜਦੋਂ ਮੈਂ ਉਹਨਾਂ ਦੇ ਜੈਲੇ ਦੇ ਕਰਾਇਆ ਸੀ ਉਦੋਂ ਤੈਨੂੰ ਪਵਾਇਆ ਨਹੀਂ ਸੀ ਟੌਪਸ ਤੇ ਸ਼ਾਂਪ?
ਆਹੋ ਤਾਂ ਬਥੇਰਾ ਬੁੱਲੇ ਲੁੱਟ ਲਏ ਉਦੋਂ ਤਾਂ।
ਹਾਂ ਫੇਰ ਤੇ ਫੇਰ ਤੂੰ ਮੇਰੇ ਪਿੱਛੇ ਚੱਲਿਆ ਕਰ।
ਠੀਕ ਹੈ
ਤੇ ਹੁਣ ਦਾ ਤੇਰੀ ਹਾਂ
ਚੱਲ ਹਾਂ ਆ, ਕਰ ਦੇ ਕਰ ਦੇ।
ਹਾਂ ਕਰਦਾ? ਚੱਲ ਠੀਕ ਹੈ, ਬਸ ਫਿਰ ਮੈਂ ਉਹਦੇ ਨਾਲ ਮੁੰਡੇ ਨੂੰ ਬੁਲਾਉਣੀ ਆ।
ਠੀਕ ਹੈ। ਮੇਰੀ ਗੱਲ ਸੁਣ ਲਾ, ਰਹੂੰ ਮੈਂ 2 ਦਿਨ, ਬਾਹਲੇ ਦਿਨ ਨਹੀਂ ਰਹਿੰਦੀ ਰਹੁੰਦੀ।
ਹਾਂ ਨਹੀਂ ਬੈਲਣੇ ਜੇ 3 ਦਿਨ ਲਾ ਦੇਂਗੀ ਤਾਂ ਕੀ ਹੈ, ਰਹੂੰ 2 ਦਿਨ। ਹਾਂ ਨਾ ਉੱਥੇ ਤੂੰ 10 ਦਿਨ ਲਾਇਆ ਹੀ ਸੀ ਨੀ।
ਨਹੀਂ ਅੜੀਏ ਤੈਨੂੰ ਪਤਾ ਨਹੀਂ, ਉੱਥੇ ਤਾਂ ਫਿਰ ਭੈੜੇ ਸੀ ਥੋੜੇ ਜਿਹੇ, ਤੈਨੂੰ ਨਹੀਂ ਪਤਾ, ਮਸਾਂ ਨਿਕਲਣਾ ਔਖਾ ਹੋ ਗਿਆ, ਇਹਨਾਂ ਦੇ ਬਾਹਲੇ ਭੈੜੇ ਤਾਂ ਨਹੀਂ ਗੇ।
ਹਾਂ ਇੱਥੋਂ ਤਾਂ ਮੈਂ ਤੈਨੂੰ 5 ਮਿੰਟਾਂ 'ਚ ਕੱਢ ਦੂੰ, ਤੂੰ ਫਿਕਰ ਨਾ ਕਰ। ਹਾਂ
ਤੇਰੀ ਜ਼ਿੰਮੇਵਾਰੀ ਹੈ ਫਿਰ ਤਾਂ, ਦੇਖ ਮੈਂ ਹਾਂ ਕਰਦੀ ਹਾਂ।
ਇੱਕ ਮਿੰਟ ਗੱਲ ਸੁਣ ਮੇਰੀ, ਕੱਢਣ ਦੀ ਮੇਰੀ ਜ਼ਿੰਮੇਵਾਰੀ ਹੈ, ਉੱਥੋਂ ਨਿਕਲਣ ਦੀ ਤੇਰੀ ਜ਼ਿੰਮੇਵਾਰੀ ਹੈ।
ਹਾਂ ਠੀਕ ਹੈ ਠੀਕ ਹੈ, ਉਹ ਤਾਂ ਮੈਂ ਆਪੇ ਸਾਂਭ ਲੂੰ ਬਥੇਰਾ।
ਹਾਂ ਠੀਕ ਹੈ, ਤੇ ਰੁਪਈਆ ਦੇਉ ਤੈਨੂੰ 20,000।
ਹੁਣ ਤੂੰ ਵੱਧ ਤੂੰ ਰੱਖੇਂਗੀ ਹੈ?
ਚੱਲ ਐਂ ਕਰੀ।
ਦਿਨ ਤਾਂ ਮੈਂ ਲਾਊਂ ਉੱਥੇ, ਤੂੰ ਇੱਥੇ ਬੈਠੀ ਹੋਈ ਵੱਧ।
ਇੱਕ ਮਿੰਟ, ਜੇ 50 ਦਿੱਤਾ 25 25 ਲੈ ਲਾਂਗੇ, ਤੇ ਜਿਹੜਾ ਸਿਉਣਾ ਦਿੱਤਾ ਉਹ ਤੂੰ ਅੱਧੋ ਅੱਧੀ, ਠੀਕ ਹੈ ਨਾ?
ਚੱਲ ਕੋਈ ਨਾ, ਉਹੀ ਕਹਿੰਦੇ ਜਾਂਦੇ ਚੋਰ ਦੀ ਪੱਗ ਹੀ ਸਹੀ।
ਹੂੰ। ਹਾਂ, ਆਈ ਤਾਂ ਤੈਨੂੰ ਮੈਂ ਹੋਰ ਕਹਿਣੀ ਆ, ਹੋਰ ਤੂੰ ਕਿਉਂ ਨਹੀਂ ਮੰਨਦੀ?
ਹੋਰ
ਹਾਂ ਚੱਲ ਠੀਕ ਹੈ, ਕਰ ਲੈ ਗੱਲ ਪੱਕੀ।
ਕਰ ਲਾ, ਪਰ ਦੇਖ ਲੈ 2 ਦਿਨ ਰਹੂੰ, ਬਾਲੇ ਨਹੀਂ ਮੈਂ ਲੰਦੀ ਲੁੰਦੀ ਦੇਣਾ।
ਚੱਲ ਚੰਗਾ। ਪਹਿਲਾਂ ਮੈਨੂੰ ਐ ਦੱਸ, ਭੱਜਣ ਦੀ ਹੋਈ ਪਈ, ਗੱਲ ਤਾਂ ਸੁਣ ਲੈ ਚੰਗੀ ਤਰ੍ਹਾਂ।
ਹਾਂ ਦੱਸ
ਘਰੇ ਕੀ ਕਹਿ ਕੇ ਜਾਵੇਂਗੀ?
ਘਰੇ ਕੀ ਕਹਾਂ? ਕੋਈ ਨਾ, ਬਹਾਨੇ ਮੈਂ ਬਥੇਰੇ ਮਾਰ ਲੂੰ, ਕੋਈ ਨਾ ਕੋਈ ਨਾ, ਟੈਨਸ਼ਨ ਹੀ ਨਾ ਲੈ।
ਹਾਂ, ਜਿਵੇਂ ਪਹਿਲਾਂ ਬਹਾਨਾ ਮਾਰਿਆ ਸੀ ਉਵੇਂ ਮਾਰ, ਉਹ ਤੇਰੀ ਸਿਰਦਰਦੀ ਹੈ, ਮੇਰੀ ਨਹੀਂ। ਹਾਂ, ਨਹੀਂ ਨਾਲੇ ਉਹਨੂੰ ਤਾਂ ਪਤਾ ਹੀ ਹੈ ਤੇਰੇ ਵਾਲੇ ਝੁੱਡੂ ਨੂੰ ਵੀ ਮੇਰੀ ਤੀਵੀਂ ਇਹੋ ਜਿਹੇ ਕੰਮ ਕਰਦੀ ਹੈ, ਉਹ ਤਾਂ ਰਲਿਆ ਤਾਂ ਤੇਰੇ ਨਾਲ।
ਨਹੀਂ ਰਲਿਆ ਤਾਂ ਹੈਗਾ, ਫੇਰ ਵੀ 100 ਪਰਦਾ ਰੱਖਣਾ ਪੈਂਦਾ।
ਹਾਂ ਫੇਰ ਨਹੀਂ ਬਸ ਨਹੀਂ ਸੌ ਪੜਦਾ, ਉਹ ਤਾਂ ਉਹਨੂੰ ਸਾਰਾ ਭੇਤ ਹੈ ਤੇਰਾ।
ਭੇਤ ਤਾਂ ਹੈਗਾ, ਖਾਣ ਦਾ ਕੁੱਤਾ ਉਹ ਹੈ, ਉਹੀ ਤਾਂ ਗੱਲ।
ਹਾਂ ਹਾਂ, ਫਿਰ ਉਹੀ ਤਾਂ ਗੱਲ ਹੈ, ਹੁਣ ਤਾਂ ਰੁਪਈਏ ਮਿਲਣੇ ਚਾਹੀਦੇ ਆ। ਹਾਂ,
ਹੁਣ ਤਾਂ ਉਹੀ ਗੱਲ ਹੈ, ਪੈਸੇ ਫੜਾ ਦੋ ਤਾਂ ਬੀਆਂ ਵਰਗਾ।
ਤੂੰ ਨਾਲੇ ਮੇਰੀ ਗੱਲ ਸੁਣ ਕੰਜਰੀਏ, ਆਹ ਦੋ ਨੰਬਰ ਦਾ ਕੰਮ ਵੀ ਕਰਦੀ ਐ, ਹੈਂ?
ਹਾਂ ਹਾਂ ਹਾਂ,
ਉਹ ਰੱਬ ਮੂਹਰੇ ਜਾਨ ਦੇਣੀ ਐ, ਐਡੇ ਲੋਕਾਂ ਨਾਲ ਠੱਗੀਆਂ ਠੋਰੀਆਂ, ਤੇ ਆਪਦੀ ਧੀ ਦਾ ਬਣਾ ਲਾ ਕੁਛ।
ਨਹੀਂ ਜਵਾਕਾਂ ਮਾਰੇ ਹੀ ਮੈਂ ਹੂਲਾ ਫੱਕਦੀ ਆ, ਮੇਰਾ ਕੀ ਜੀ ਕਰਦਾ ਹੁਣ ਬਗਾਨੇ ਘਰੇ ਕੀ ਰਹਿਣਾ ਸੌਖਾ?
ਆਹੋ, ਜਿਹੜੇ 2 ਰੁਪਈਏ ਲਿਆਉਂਦੇ ਨਾ ਕੁੜੀ ਦੇ ਨਾਂ ਤੇ ਜਮ੍ਹਾਂ ਕਰਾਈ ਜਾ।
ਚਿੜੀ ਦੇ ਵੋਟ ਵਾਂਗੂ ਜਾਨ ਤੜਫੀ ਜਾਂਦੀ ਰਹਿੰਦੀ ਆ, ਤੈਨੂੰ ਕੀ ਪਤਾ, ਤੂੰ ਤਾਂ ਮੌਜ ਨਾਲ ਇੱਥੇ ਲੈ ਕੇ 30,000 ਰੁਪਈਆ ਬਹਿ ਜਾਏਂਗੀ।
ਹਾਂ, ਨਹੀਂ ਫੇਰ ਲੈ ਆ ਕਿ 30,000 ਹੋਰ ਵਿਚੋਲੇ ਹੁਣ ਰੁਪਈਏ ਹੀ ਲੈਂਦੇ ਹੁੰਦੇ ਆ, ਹੋਰ ਕੀ ਐ? ਸਿਰਦਰਦੀ ਵੀ ਇੰਨੀ ਚੱਕੂੰਗੀ। ਅੱਛਾ ਗੱਲ ਸੁਣ, ਤੂੰ ਤਾਂ ਕਹਤਾ 30,000, ਤੇ ਜਦੋਂ ਤੂੰ ਆ ਗਈ ਤੇ ਮਗਰੋਂ ਘਰ ਵੀ ਮੇਰੇ ਹੀ ਨੀਵਾਂ ਕਰੂਗਾ ਉਹ ਮੁੰਡਾ। ਉਹ ਤਾਂ ਹੁਣੀ ਕਹਿੰਦਾ ਸੀ, ਕਹਿੰਦਾ ਮੈਂ ਪੰਚਾਇਤ ਬੁਲਾਉਂਗਾ, ਤੂੰ ਮੈਨੂੰ ਉਂਗਲਾਂ ਤੇ ਨਚਾ ਰੱਖਿਆ, ਤੂੰ ਮੈਨੂੰ ਐਂ ਕਰ ਰੱਖਿਆ।
ਅੱਛਾ
ਆਹੋ, ਨਾਲੇ ਮੈਂ ਕੁਛ ਲੈਤਾ ਨਹੀਂ ਦਿੱਤਾ ਨਹੀਂ ਹਜੇ ਉਹ ਤੋਂ। ਹਾਂ, ਪੰਜ ਨਹੀਂ 5 ਰੁਪਈਏ ਨਹੀਂ, ਸੌ ਮਾਰਾ ਦੀ 5 ਰੁਪਈਏ ਵੀ ਨਹੀਂ ਲੈਤੇ ਮੈਂ ਤਾਂ।
ਫੜੀ ਬੈਠੀ ਹੋਵੇਂਗੀ।
ਨਾ ਨਾ, ਤੇਰੇ ਸਾਹਮਣੇ ਲਊਂ ਜਿਹੜੇ ਰੁਪਈਏ ਲਊਂਗੀ।
ਠੀਕ ਹੈ ਠੀਕ ਹੈ, ਚੱਲ ਕੋਈ ਨਾ, ਕਰ ਲੈ ਗੱਲ ਫਿਰ ਦੇਖ ਲਾਂਗੇ, ਹੋਰ ਕੀ ਆ।
ਹਾਂ, ਕਰ ਲੈਣੀ ਗੱਲ। ਹਾਂ, ਤੇ ਆਹ ਨੱਕ ਕੰਨ ਜਿਹਾ ਲਾ ਦੀ ਜਦੋਂ ਮੈਂ ਮੁੰਡੇ ਨੂੰ ਦਿਖਾਉਂਗੀ।
ਅੱਛਾ
ਆਹੋ, ਅਗਲਾ ਕਹੂਗਾ ਪਹਿਲੀ ਪਾਏ ਆ ਇਹਦੇ ਤਾਂ।
ਠੀਕ ਹੈ ਠੀਕ ਹੈ, ਉਹਨੂੰ ਕਿਹੜਾ ਆਪਾਂ ਪਰਖ ਆਉਣ ਦਿੰਨੇ ਆ।
ਹਾਂ, ਮੈਂ ਤਾਂ ਆਪਾ ਲਾ ਕੇ ਜਾਂਦੀ ਹੁੰਦੀ ਆ ਵੇਲਣੇ ਜਦੋਂ ਕਿਤੇ ਜਾਂਦੀ ਆ, ਅਗਲੇ ਨੂੰ ਕਹਿੰਦਾ ਭਾਈ ਨੱਕ ਕੰਨ ਤਾਂ ਮਾੜਾ ਮੋਟਾ ਤਾਂ ਕੁਛ ਹੋਵੇ, 2 ਰੁਪਈਏ ਦੇਵੋਗੇ ਤਾਂ ਬਣਵਾਵਾਂਗੇ। ਹਾਂ,
ਮੇਰੇ ਦੇਖ ਲੈ ਵਧੀਆ ਸੋਨਾ ਸੱਪਾ ਪਵਾ ਦੀ, ਉਹਨੂੰ ਕਿਹੜਾ ਤੂੰ ਐਂ ਦੱਸਣਾ ਵੀ ਭੱਜੂਗੀ।
ਨਹੀਂ ਉਹ ਲੈ ਐਂ ਥੋੜਾ ਦੱਸਣਾ ਹੈ, ਮੈਂ ਤਾਂ ਕਹੂੰਗੀ ਭਾਈ ਗਲ ਨੂੰ ਵੀ ਚਾਹੀਦਾ ਕੁੜੀ ਨੂੰ, ਦੇਖ ਲੈ ਕੰਨਾਂ ਨੂੰ ਵੀ ਚਾਹੀਦੇ ਆ, ਤੇ ਕੋਈ ਛਾਪ ਛੱਲਾ ਵੀ ਪਾ ਦੀ ਤੇ ਪੈਰਾਂ ਦੀਆਂ ਵੀ ਪਾ ਦੀ।
ਹਾਂ ਨੀ ਉਮਰ ਕਿੰਨੀ ਕੁ ਹੈ, ਕਿਤੇ ਊਂ ਤਾਂ ਨੀ ਬੁੜੇ ਠੇਰੇ ਦੇ ਤੋਰੀ ਜਾਂਦੀ ਨੀ ਪੁੱਤੀਏ।
ਹੈਂ, ਨਹੀਂ ਉਮਰ ਨਹੀਂ ਕੰਜਰੀਏ, ਉਹ ਤਾਂ ਜਮੀ ਛੋਟੀ ਉਮਰ ਦਾ ਹੈ, ਜਵਾਕ ਜਿਹਾ ਲੱਗਦਾ ਹੈ।
ਅੱਛਾ ਲੈ ਫੇਰ ਤਾਂ ਚੱਲ ਲੋਟ ਆ।
ਹਾਂ, ਤੇ ਸੋਹਣਾ ਬਲਾਈ ਆ।
ਹਾਂ ਲੈ ਫੇਰ ਤਾਂ ਕੋਈ ਨੀ, ਕਿਤੇ ਮੈਂ ਖਾਊਂ ਹੀ ਨਾ ਪਹਿਲਾਂ ਵਾਂਗੂ ਕਿਤੇ ਬੁੜੇ ਠੇਰੇ ਦੇ ਮੱਥੇ ਮਾਰੇ ਮੈਨੂੰ।
ਹਾਂ, ਬਾਹਲਾ ਹੀ ਸੋਹਣਾ ਹੈ। ਹੋਰ ਹਮ, ਨਹੀਂ ਤੂੰ ਤਾਂ ਮੈਨੂੰ ਲੱਗਦਾ ਹੈ ਦੋ ਦਿਨ ਕਹਿੰਦੀ ਆ ਭੱਜਣ ਚ ਤੇਰਾ ਤਾਂ ਜੀ ਐਂ ਕਰੂ ਮੈਂ ਆਵਾਂ ਹੀ ਨਾ ਉੱਥੋਂ।
ਹਾਂ ਲੈ ਸੱਚੀ
ਹੋਰ ਸੱਚੀ ਸਹੁੰ ਮਹਾਰਾਜ ਦੀ।
ਨੀ ਤੇਰੇ ਬਾਈ ਨਾਲ ਵੀ ਸੋਹਣਾ।
ਬਾਈ ਤਾਂ ਉਹਦੇ ਪੈਰ ਵਰਗਾ ਵੀ।
ਆਹ ਲੈ ਚੱਲ ਕੋਈ ਨੀ,
ਹਾਂ, ਭਲਾ ਹੀ ਸੋਹਣਾ ਹੈ। ਹਾਂ, ਮਾਰ ਕੇ ਜਦੋਂ
ਚੱਲ ਕਿੱਥੇ ਆ ਜਿਹੜੇ ਮਗਰ ਲੱਗੇ ਆ ਰੋਡੇ।
ਨਹੀਂ ਚੱਲ ਕੋਈ ਨਾ, ਮੇਰੀ ਗੱਲ ਸੁਣ, ਜੇ ਰੋਡਾ ਮਗਰ ਲਾ ਰੱਖਿਆ ਤੇਰੀ ਇੱਜ਼ਤ ਵੀ ਰੱਖੀ ਰੱਖਦਾ, ਦੇਖ ਲੈ।
ਇਹਨਾਂ ਨੂੰ ਛੱਡ ਕੇ ਕਿੱਧਰ ਜਾਊਂ? ਹੋਰ।
ਹਾਂ, ਤੇ ਨਹੀਂ ਤੈਨੂੰ ਪਤਾ ਹੈ ਜਦੋਂ ਜਿਹਦੇ ਬੰਦੇ ਨਹੀਂ ਹੁੰਦੇ ਲੋਕ ਹੀ ਨਹੀਂ ਜੀਣ ਦਿੰਦੇ ਹੈ, ਕਿਤੇ ਵਗ ਜਾ ਉਹਦੀ ਕਹਿ ਦੇਣਗੇ ਬੰਦਾ ਹੈ ਨਹੀਂ ਸਿਰ ਤੇ, ਉਹ ਤੁਰੀ ਫਿਰਦੀ ਹੈ।
ਉਹੀ ਤਾਂ ਗੱਲ ਹੈ। ਹੋਰ।
ਹੁਣ ਸਾਲਾ ਕੋਈ ਕਹਿ ਤਾਂ ਨਹੀਂ ਸਕਦਾ।
ਕਹਿ ਤਾਂ ਨਹੀਂ ਸਕਦਾ, ਉਹੀ ਤਾਂ ਗੱਲ ਹੈ।
ਹਾਂ ਚੱਲ ਚੰਗਾ ਫਿਰ ਮੇਰੀ ਗੱਲ ਸੁਣ, ਮੈਂ ਕਰਦੀ ਹਾਂ ਤੇ ਤੂੰ ਜਾ ਤਿਆਰੀ ਵਰੀ ਰੱਖ।
ਚੱਲ ਠੀਕ ਹੈ।
ਹਾਂ, ਤੇ ਆ ਜੀ ਉਹਦੀ ਜਦੋਂ ਮੈਂ ਫੋਨ ਕਰਿਆ।
ਕੋਈ ਨਾ, ਫੋਨ ਤਾਂ ਮੇਰੇ ਹੱਥ 'ਚ ਹੀ ਹੁੰਦਾ।
ਹਾਂ, ਤੇਰੇ ਵੀ ਮੈਂ ਪਹਿਲਾਂ ਫੜ ਲੂੰਗੀ।
ਜਦੋਂ ਉਹੀ ਗੱਲ ਖੁਰਕ ਹੋਈ ਜਾਂਦੀ ਆ ਹੁਣ ਤਾਂ ਹੱਥ 'ਚ।
ਅੱਛਾ, ਤੇਰੇ ਤਾਂ ਬਾਹਲੀ ਖੁਰਕ ਹੁੰਦੀ ਹੈ, ਮੈਨੂੰ ਪਤਾ ਹੀ ਹੈ।
ਹੋਰ। ਹੋਰ ਕਈ ਦਿਨ ਹੋ ਗਏ ਮੈਨੂੰ ਤਾਂ, ਸਾਡੇ ਤਾਂ ਉਹੀ ਗੱਲ ਰੋਟੀ ਨਹੀਂ ਪੱਕਦੀ।
ਹਾਂ ਅੱਛਾ ਅੱਛਾ ਹੈਗੇ।
ਹੋਰ ਤੇਰੇ ਬਾਈ ਦਾ ਤੈਨੂੰ ਪਤਾ ਤਾਂ ਹੈਗਾ, ਰੁਪਈਆ ਨਹੀਂ ਲਿਆ ਕੇ ਫੜਾਉਂਦਾ।
ਅੱਛਾ, ਮਾਰੀ ਨਹੀਂ ਕਿਤੇ ਹੋਰ ਠੱਗੀ ਠੁੱਗੀ ਉਦੋਂ ਬਾਅਦ ਨਹੀਂ?
ਕਿਤੇ ਨਹੀਂ ਮਾਰੀ, ਉਦੋਂ ਬਾਅਦ ਤਾਂ ਕੋਈ ਥਿਆ ਹੀ ਨਹੀਂਗਾ।
ਨਹੀਂ ਬੱਲੜੇ, ਮੈਂ ਤਾਂ ਸੁਣਿਆ ਸੀ ਤੂੰ ਰਾਜਸਥਾਨ ਚ ਗਈ ਸੀ।
ਲੈ ਉਹ ਤਾਂ ਮੈਂ ਊਂ ਗਈ ਸੀ, ਤੈਨੂੰ ਕੀ ਲੱਗਿਆ ਹੁਣ ਮੈਂ ਤੇਰੇ ਤੋਂ ਬਿਨਾਂ ਹੀ ਕਰਾ ਕੇ ਭੱਜ ਗਈ ਕਿਸੇ ਨਾਲ?
ਅੱਛਾ ਚੱਲ ਚੰਗਾ ਕੋਈ ਨਾ, ਜਾ ਫਿਰ ਤੂੰ ਤਿਆਰੀ ਕਰ ਦਵਾ ਦਵਾ।
ਹੂੰ, ਚੱਲ। ਚੱਲ ਉਹਨੂੰ ਹੱਥਾਂ ਤੇ ਚੜਾ ਲਾ ਸਮਾਰ ਕੇ।
ਉਹ ਤਾਂ ਮੇਰੇ ਹੱਥਾਂ ਤੇ ਚੜਿਆ, ਉਹਦੀ ਟੈਨਸ਼ਨ ਨਾ ਕਰ ਤੂੰ।
ਚੰਗਾ।
ਹਾਂ ਚੱਲ ਵਧੀਆ ਹੋਇਆ ਹਾਂ ਫਸ ਗਈ ਕਰਾ ਕੇ, ਮੈਂ ਤਾਂ ਕਦੋਂ ਲੈ ਭਾਈ ਤੇਰਾ ਵਿਆਹ ਕਰਾਤਾ ਸੀ, ਹੁਣ ਮੈਂ ਕੀ ਕਰਨਾ, ਲੈ ਕਰਾ ਕੇ ਦਵਾ ਦਵਾ। ਹੁਣ ਉਹਨੂੰ ਕਿਵੇਂ ਕਰਾਂ, ਕਿ ਉਹਦੇ ਕੋਲੇ ਹੀ ਜਾਵਾਂ ਤੇ ਘਰ ਕੋਲ ਜਾਂਦੀ ਆਏ ਨਹੀਂ ਮਾਂ ਤੇਰਾ ਬਾਹਰ ਬੋਲ ਲਾਤਾ।
ਆਹ ਕਿਵੇਂ ਢਕਿਆ ਜਿਹਾ ਪਿਆ, ਇੱਧਰ ਵੀ ਢਕਿਆ ਪਿਆ, ਭਰਾਊ ਹੋਇਆ ਪਿਆ, ਬਾਹਰ ਕਿਵੇਂ ਲੋਟ ਆਊ ਨੀਰਾ?
ਵੇ ਮੈਨੂੰ ਪਹਿਲਾਂ ਹੀ ਪਤਾ ਸੀ ਤੂੰ ਇੱਥੇ ਬਾੜੇ 'ਚ ਹੋਵੇਂਗਾ।
ਕਮਾਲ ਦੀ ਗੱਲ। ਉਹ ਕਿਵੇਂ ਆ ਤਾਈ, ਇੱਧਰ ਕਿੱਧਰ ਫਿਰਦੀਆਂ ਠੇਡੇ ਖਾਂਦੀ ਗੋਹੇ 'ਚ?
ਤੇਰੇ ਕੋਲ ਹੀ ਆਈ ਹਾਂ ਮੈਂ ਤਾਂ ਗੋਹੇ 'ਚ।
ਕਿ ਗੋਹਾ ਚਕਾਉਣਾ ਹੀ ਆ ਮੇਰੇ ਨਾਲ?
ਮੈਂ ਗੋਹਾ 'ਚ ਪਾਉਣ ਕੇ ਝੁੱਡੂਆ।
ਹੂੰ, ਚੱਕਣਾ ਹੀ ਪੂਜਾ 20,000 ਨਾਲ ਮੋੜਿਆ ਮੇਰਾ ਗੋਹਾ।
ਤੂੰ ਤਾਂ 20,000 ਨੂੰ ਲੈ ਕੇ ਬੈਠਾ, ਮੈਂ ਤੈਨੂੰ ਕਹੀ ਜਿਵੇਂ ਤੇਰਾ ਰਿਸ਼ਤਾ ਕਰਾਉਣੀ ਆ, ਕੁੜੀ ਮੈਨੂੰ ਮਿਲ ਗਈ ਵਧੀਆ, ਹਾਂ ਕਰਤੀ ਉਹਨੇ।
ਆ ਜਾ, ਕਿੱਥੋਂ ਦੀ ਆ?
ਹਾਂ ਤੈਨੂੰ ਦੱਸ ਦੂੰਗੀ ਸਾਰਾ ਕਿੱਥੋਂ ਦੀ ਐ।
ਹੂੰ, ਕਿਵੇਂ ਦੱਸ?
ਹਾਂ ਤੈਨੂੰ ਦੇਖ, ਤੂੰ ਮੇਰੀ ਗੱਲ ਸੁਣ, ਤਿਆਰੀ ਵੈਰੀ ਕਰ, ਨਾਲ ਤਾਂ ਭਾਈ ਸਿਉਣਾ ਸਫਾ ਕਰ ਤੇ ਲੱਖ ਰੁਪਈਆ ਲੱਗੂਗਾ।
ਹੂੰ ਹੂੰ, ਸੋਨਾ ਸੱਪਾ ਹੁਣ ਆਏ ਕਿਵੇਂ ਹੂੰ ਮੌਕੇ ਤੇ? ਲੱਖ ਰੁਪਈਆ ਤੂੰ ਲਏਂਗੀ, 75,000 ਨੂੰ ਆ ਸੋਨਾ ਤੋਲਾ।
ਤੂੰ ਮੇਰੀ ਗੱਲ ਸੁਣ, ਕੋਈ ਨਾ ਘਰੇ ਪਏ ਹੋਣੇ ਮਾੜੇ ਮੋਟੇ ਕੋਈ ਟੌਪਸ ਛਾਂਪ ਕੇਰਾਂ ਪਾ ਦਿਓ ਤੁਸੀਂ, ਠੀਕ ਹੈ? ਉਸ ਤੋਂ ਬਾਅਦ ਬਹੂ ਨੂੰ
ਕਿਹਨੂੰ? ਅੱਛਾ, ਉਹਨੂੰ ਪਾਉਣੇ ਪੈਣਗੇ।
ਤੇ ਪਾਉਣੇ ਪੈਣਗੇ ਪੁੱਤ, ਮਾੜੇ ਮੋਟੇ ਤਾਂ ਪਾਉਣੇ ਪੈਣਗੇ।
ਹੂੰ,
ਤੇ ਲੱਖ ਰੁਪਈਆ ਭਾਈ ਕੁਛ ਤਾਂ ਮੈਂ ਲਊਂਗੀ ਚੋਲਗੀ ਦਾ, ਕੁਛ ਅਗਲੀ ਨੂੰ ਦੇਵਾਂਗੇ, ਉਹ ਵੀ ਗਰੀਬ ਹੈ ਵਿਚਾਰੀ, ਤਾਂ ਕਹਿੰਦੀ ਹਾਂ।
ਅੱਛਾ, ਉਹ ਸੋਨਾ ਵੀ ਲਊਗੀ ਤੇ ਉਹਨੂੰ ਪੈਸੇ ਵੀ ਦੇਵਾਂਗੇ।
ਹਾਂ ਹਾਂ
ਉਹ ਫਿਰ ਕੀ ਇੱਥੇ ਘਰ ਬੰਨੂ ਮੇਰਾ ਆ ਕੇ? ਉਹ ਤਾਂ ਮੇਰੇ ਸਾਲ ਦਾ ਮੰਨ ਕੇ ਚੱਲ ਵੀ ਪੈਸੇ ਲੈਣੀ ਆਊ ਇਕੱਲੇ।
ਵੇ ਨਹੀਂ, ਤੂੰ ਤਿਆਰੀ ਕਰ, ਤੂੰ ਗਾਹਾਂ ਨਾ ਬੋਲ ਮੇਰੇ ਮੂਹਰੇ ਹੁਣ।
ਮੈਂ ਨਹੀਂ, ਚੱਲ ਠੀਕ ਆ, ਕਾਂਟੇ ਪਾ ਦਾਂਗੇ ਉਹਨੂੰ, ਟੌਪਸ ਪਾ ਲਾਂਗੇ, ਹਾਰ ਪਾਵਾਂਗੇ।
ਹਾਂ ਬਸ
ਉਹ 1.5 ਲੱਖ ਰੁਪਈਆ ਚਾਹੀਦਾ ਉਸ ਕੰਮ ਨੂੰ। ਲੱਖ ਤੂੰ ਮੰਗਦੀ ਆ, 3.5 ਲੱਖ ਹੋ ਗਿਆ।
ਮੇਰੀ ਗੱਲ ਸੁਣ, ਤੂੰ ਹਾਰ ਹੂਰ ਦਾ ਕਰ ਨਾ, ਤੂੰ ਮਾੜੇ ਮੋਟੇ ਕੋਈ ਟੌਪਸ ਤੇ ਛਾਂਪ ਪਈ ਹੋਣੀ ਉਹ ਪਾ ਦੇ, ਠੀਕ ਹੈ?
20 ਮੈਂ ਤਾਂ ਇੱਥੋਂ ਲੈਣਾ ਰੁਪਈਆ, ਤੈਨੂੰ ਬਸ ਮੰਨ ਕੇ ਚੱਲ ਵੀ 10-15 ਹੀ ਹੋਰ ਦੇਊਂਗਾ ਮੈਂ, ਇੰਨੇ ਹੈ ਨਹੀਂਗੇ।
ਚੱਲ ਤੂੰ ਐਂ ਕਰ, ਸਿਉਣਾ ਨਾ ਪਾ ਤੇ ਕੱਲੇ ਪੈਸੇ ਦੇ ਦੇ।
ਹੂੰ, ਕਿੰਨੇ ਦੇ ਦਿਆਂ
ਹੈ ਲੱਖ ਰੁਪਈਆ ਵੀ ਮੇਰਾ ਆਇਆ 80 ਦੇ ਦੇ, ਕੁਛ ਮੈਂ ਉਹਨਾਂ ਨੂੰ ਵੀ ਦੇਊਂਗੀ ਭਾਈ, ਗਾਹਾਂ ਵਿਚੋਲਾ ਮੈਂ ਕਿਹੜਾ ਸਾਹਮਣੇ ਮੱਥੇ ਲੱਗੀ ਹੈ ਮੇਰੇ, ਗਾਹਾਂ ਕਿਸੇ ਨੂੰ ਕਿਹਾ ਸੀ, ਉਹ ਵਿਚੋਲਾ ਉਹ ਵੀ ਲਊਗਾ।
ਤੈਨੂੰ? ਲੱਖ ਦੇ। ਮੈਨੂੰ ਕੁੜੀ ਤਾਂ ਦਿਖਾਈ ਨਹੀਂ ਤੂੰ, ਐਂ ਕੀ ਪਤਾ ਕੌਣ ਆ, ਕਿੱਥੋਂ ਆ, ਕਿਵੇਂ, ਆਪਾਂ ਨੂੰ ਪੈਰਵਾਹੀ ਤਾਂ ਕਰਨੀ ਪਊ ਮਾੜੀ ਮੋਟੀ।
ਕੁੜੀ ਹਾੜ ਪਰਵਾਣਾ ਵਧੀਆ, ਮੇਰੇ ਤੇ ਵਿਸ਼ਵਾਸ ਨਹੀਂ ਤਾਈ ਤੇ?
ਉਹ ਵਿਸ਼ਵਾਸ ਤਾਂ ਹੈਗਾ, ਕੱਲ ਨੂੰ ਲੁੱਟ ਪੱਟ ਕੇ ਭੱਜ ਗਈ ਫੇਰ ਕੀ ਕਰੂੰ ਮੈਂ?
ਫਿਰ ਪਹਿਲਾਂ ਆਹ ਸੋਚ ਰੱਖਿਆ ਕਰੋ, ਲੁੱਟ ਪੱਟ ਕੇ ਲੁੱਟ ਪੱਟਣ ਨੂੰ ਆਏ, ਲੁੱਟ ਪੱਟ ਦੀਆਂ ਬਹੂਆਂ।
ਨਹੀਂ, ਮਾੜਾ ਮੋਟਾ ਅੱਗਾ ਪਿੱਛਾ ਤਾਂ ਹੋਵੇ।
ਸਾਰਾ ਕੁਛ ਅੱਗਾ ਪਿੱਛੇ ਵਾਲੀ ਲਿਆਈ ਮੈਂ।
ਹੂੰ,
ਮੈਂ ਕੋਈ ਊਂ ਹੀ ਨਹੀਂ ਲਈ ਵੀ ਉੱਥੇ ਝੁੱਗਿਆਂ 'ਚ ਰਹਿੰਦੀ ਹੈ, ਚੱਕ ਲਈ ਉਹਨੂੰ। ਵਧੀਆ ਖਾਨਦਾਨ ਹੈ, ਭਰਾ ਹੈ, ਪਿਓ ਹੈ, ਮਾਂ ਹੈ, ਸਾਰਾ ਪਰਿਵਾਰ ਹੈ, ਪਰ ਗੱਲ ਇੰਨੀ ਸੀ, ਕੁੜੀ ਵਿਆਹੀ ਹੋਈ ਸੀ, ਵਿਚਾਰੀ ਦਾ ਤਲਾਕ ਹੋ ਗਿਆ, ਨਸ਼ੇੜੀ ਸੀ, ਕੁੱਟਦਾ ਮਾਰਦਾ ਸੀ, ਹੈਂ, ਤਾਂ ਕਰਕੇ ਉਹਨੇ ਇਹ ਤਲਾਕ ਦੇਤਾ। ਤੇ ਹੁਣ ਮੇਰੀ ਗੱਲ ਸੁਣ, 2-3 ਸਾਲ ਹੀ ਵੱਡੀ ਹੈ ਤੇਥੋਂ ਤੇ ਪਰ ਦੇਖਣ 'ਚ ਨਹੀਂ ਲੱਗਦੀ।
ਨਹੀਂ। ਤਲਾਕ ਦੇ ਤਾਂ ਕੋਈ ਨੁਕਸ ਤਾਂ ਨਹੀਂ ਉਹ ਚ, ਕਿਤੇ ਕੱਲ ਨੂੰ ਇੱਥੇ ਆਪਣੀ ਨਾ ਬਣਿਆ ਕਿ ਕਮਲੀ ਹੋਵੇ ਤੇ ਜੂੰਡੇ ਖੋਲ ਕੇ ਬਹਿ ਜਾ ਕਰੇ।
ਬੇ ਕਾਹਨੂੰ ਕਮਲੀ ਐ, ਉਹੀ ਕਮਲਾ ਸੀ, ਰੁੜ ਜਾਣਾ, ਕੁੱਟਦਾ ਮਾਰਦਾ ਸੀ, ਕੁੜੀ ਨੂੰ ਵਿਚਾਰੀ ਨੂੰ ਬਥੇਰੇ ਹੀ ਸਮਾਨ ਦਿੱਤਾ।
ਹੈਂ?
ਹੈਂ, ਤੇ ਮੇਰੀ ਗੱਲ ਸੁਣ, ਜੇ ਹੁਣ ਘਰੇ ਲਿਆਵਾਂਗੇ ਮਾੜਾ ਮੋਟਾ ਕੋਈ ਸਿਉਣਾ ਸੱਪਾ ਚਾਹੀਦਾ ਹੈ। ਤੂੰ ਤੇਰੀ ਮਾਂ ਨੂੰ ਕਹਿ ਨਾ, ਵੱਡੀ ਨੂੰ ਲਿਆਏ ਸੀ, ਉਹ ਛੋਟੀ ਨੂੰ ਲਿਆਂਦੀ ਆ, ਦੇਖ ਵਿਆਹ ਕੇ ਹੈ ਕਿੰਨਾ ਸਿਉਣਾ ਪਾ ਕੇ ਲਿਆਇਆ, ਪਹਿਲਾਂ ਇਹ ਦੇਖ।
ਨਹੀਂ। ਲਿਆਉਣ ਦਾ ਮੇਰੇ ਹਿਸਾਬ ਨਾਲ ਲਿਆਇਆ 10 ਤੋਲੇ ਪਾ ਕੇ।
ਤੇ ਫੇਰ ਤੂੰ ਤੋਲਾ ਪਾਉਂਦਾ ਹੀ ਔਖਾ ਹੁੰਦਾ, ਕਹਿ ਤੇਰੀ ਮਾਂ ਦੇ ਹਲਕ 'ਚ ਡੰਡਾ ਦੇ ਵੀ ਭਾਈ ਜਦੋਂ ਮੈਂ ਤਾਂ ਵਿਆਹ ਕਰਾਉਣਾ ਹੈ।
ਪਹਿਲਾਂ ਦੱਸ ਦਿਆਂ ਜਾ ਕੇ, ਫਿਰ ਇਹਨਾਂ ਨੇ ਮੇਰੇ ਪੈਰ ਕਿੱਥੇ ਲੱਗਣ ਦਿੱਤੇ ਆ? ਮੈਨੂੰ ਤਾਂ ਵਿਆਜੂ ਹੀ ਚੱਕਣੇ ਪੈਣਗੇ ਕਿਰਾਂ ਬਾਹਰ ਦੀ ਬਾਹਰ।
ਤੂੰ ਵਿਆਜੂ ਚੱਕ ਲੈ, ਠੀਕ ਹੈ, ਜੇ ਨਹੀਂ ਦੱਸਦਾ ਤਾਂ ਮੈਂ ਦੱਸਦੀ ਮੈਂ ਵੀ ਨਹੀਂ ਫਿਰ।
ਹੈ?
ਠੀਕ ਹੈ, ਕਰ ਲੈ ਸਕੀਮ ਫਿਰ।
ਨਹੀਂ, ਮੈਨੂੰ ਤੇਰੀ ਇੱਕ ਗੱਲ ਨਹੀਂ ਸਮਝ ਆਈ ਵੀ ਤੂੰ ਕਹਿੰਦੀ ਵੀ ਉਹਨਾਂ ਨੂੰ ਤਾਂ ਸਮਾਨ ਦਿੱਤਾ ਸੀ, ਇੱਥੇ ਉਹ ਆਪਣੇ ਤੋਂ ਪੈਸੇ ਲੈਣਗੇ, ਇਹ ਗੱਲ ਜੀ ਕਿੱਧਰ ਨੂੰ ਆ?
ਹਾਂ, ਬੇ ਮੇਰੀ ਗੱਲ ਸੁਣੋ, ਕੋਈ ਥੁੜਦਾ ਭਾਂਡਾ ਵੀ ਹੁੰਦਾ ਹੈ, ਠੀਕ ਹੈ ਨਾ? ਜਿੱਥੇ ਤੋੜ ਹੁੰਦੀ ਹੈ ਨਾ ਕਿਸੇ ਦੀ ਗਰੀਬ ਨੂੰ, ਉੱਥੇ ਅਰਥ ਸਾਰਨਾ ਚਾਹੀਦਾ ਹੈ।
ਉਹ ਚਲ ਆਏ ਆ ਵੀ ਆਪਣੀ ਮਾੜੀ ਮੋਟੀ ਇੱਥੇ ਰੱਖੇ ਤੇ ਕਿਸੇ ਦੀ ਧੀ ਬਾਹਰੋਂ ਉੱਠ ਜੂ, ਆਪਾਂ ਨੂੰ ਦਾ ਕੋਈ ਉਹ ਚ ਉਹ ਨਹੀਂ, 2-4 ਸਾਲਾਂ ਦਾ ਕੋਈ ਬੜਾ ਫਰਕ ਨਹੀਂ।
ਹਾਂ, ਆਹੀ ਕਹਿੰਦੇ ਕੋਈ ਫਰਕ ਨਹੀਂ ਹੁੰਦਾ। ਹਾਂ ਹਾਂ, ਉਹੀ ਤਾਂ ਗੱਲ ਹੈ।
ਰੋਟੀ ਪੱਕਦੀ ਉਹ ਜੂ, ਨਹੀਂ ਇਹ ਤਾਂ ਠੇਡੇ ਮਾਰਨਗੇ 5-4 ਸਾਲਾਂ ਨੂੰ, ਇਹ ਤਾਂ ਜਿੰਨਾ ਚਿਰ ਮੈਂ ਕੰਮ ਕਰਦਾ ਉਹਨਾਂ ਚਿਰ ਆ।
ਤੇ ਚੱਲ ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਸੁਣਾਈ ਕਰ ਗਈ ਤੇ ਤਿਆਰੀ ਕਰ ਲੈ ਤੇ ਤੂੰ ਆ ਜਾ ਮੇਰੇ ਕੋਲੇ, ਘਰੇ ਆ ਜਾ।
ਉਹ ਤਿਆਰੀ ਤਾਂ ਕਰ ਲੂੰਗਾ, ਕੋਈ ਫੋਟੋ ਫਾਟੋ ਤਾਂ ਦਿਖਾ ਦੇ ਮੈਨੂੰ।
ਬੇ ਤੈਨੂੰ ਕੁੜੀ ਦੇਖ ਲਈ ਸਾਰੀ, ਫੋਟੋਆਂ 'ਚ ਦੱਸ ਕੀ ਧਰਿਆ ਹੈ? ਹਾਂ, ਫੋਟੋਆਂ ਤਾਂ ਉਹ ਫਿਲਟਰ ਜਿਹਾ ਲਾ ਕੇ ਗੋਰੀਆਂ ਗੋਰੀਆਂ ਕਰ ਦਿੰਦੇ ਹੁੰਦੇ ਨੇ।
ਨਹੀਂ ਫਿਰ ਵਿਆਹ ਦਾ ਕੀ ਕਹਿੰਦੇ ਆ? ਨਹੀਂ ਵਿਆਹ ਦਾ ਕੀ ਕਹਿੰਦੇ ਫਿਰ, ਕਦੋਂ ਦੇਣਗੇ?
ਤੈਂ ਵਿਆਹ ਤੋਂ ਕੀ ਕਰਾਉਣਾ, ਆਪਾਂ ਚੁੰਨੀ ਚੜਾ ਕੇ ਲਿਆਉਣੀ।
ਹਾਂ ਚੁੰਨੀ ਚੜਾਵਾ ਵੀ ਕਰਨਗੇ, ਦਿਨ ਤਾਂ ਰੱਖਣਾ ਹੀ ਪਊ, ਪੈਸੇ ਧੇਲੀ ਦਾ ਹੱਲ ਕਰਨਾ ਪਊ ਮੈਨੂੰ।
ਤੂੰ ਕੱਲ ਨੂੰ ਕਰ ਲੈ, ਕੱਲ ਨੂੰ ਪੱਟ ਮੰਗਣੀ ਝੱਟ ਵਿਆਹ।
ਕੱਲ ਨੂੰ ਤਾਂ ਐਤਵਾਰ ਆ, ਕੱਲ ਨੂੰ ਨਹੀਂ ਹੱਲ ਹੁੰਦਾ, ਕੱਲ ਨੂੰ ਨਹੀਂ ਹੁੰਦਾ ਹੱਲ। ਨਾਲੇ ਉਹ ਕੋਈ ਜਵਾਕ ਜਵੂਕ ਤਾਂ ਨਹੀਂ?
ਜਵਾਕ ਜਵੂਕ ਕੁਛ ਨਹੀਂ, ਕੱਲੀ ਕੁੜੀ ਹੈ।
ਹੂੰ ਤੂੰ ਨਾ ਮੇਰੇ ਸਾਲ ਦਾ ਮੇਰੀ ਮਾਂ ਦੀ ਹਾਣ ਦੀ ਹੋਵੇ।
ਹਾਂ, ਕੱਲੀ ਕੁੜੀ ਹੈ।
5-4 ਸਾਲ ਕਹਿੰਦੀ ਆ ਤੂੰ, 7-8 ਸਾਲਾਂ ਦਾ ਫਰਕ ਨਾ ਹੋਵੇ ਕਿਤੇ, ਵਿਚੋਲਿਆਂ ਦੀਆਂ ਗੱਲਾਂ ਤੋਂ ਅੱਧ ਨਿਬੜਦਾ।
ਬੇ ਨਹੀਂ, ਤੇਰੇ ਮਾਂ ਦੀ ਹਾਣ ਦੀ ਕੁਛ ਨਹੀਂ, 7-8 ਸਾਲਾਂ ਦਾ ਜਿਹੜਾ ਅੱਗੇ ਕਰਾਉਂਦਾ ਉਹ ਕਹਿੰਦਾ ਬਥੇਰੀ ਸੋਹਣੀ ਕੁੜੀ ਹੈ, ਵਧੀਆ ਉਹ ਹੈ।
ਐਂ ਤਾਂ ਹੁਣ ਵਧੀਆ ਹੀ ਕਹਿੰਦੇ ਨੇ, ਤੂੰ ਵੀ ਉਹਨੂੰ ਵਧੀਆ ਕਹੀ ਜਾਂਦੀ ਹੋਊਗੀ ਬੋਤਲ ਮੈਂ ਪਾਉਣੀ ਪੀਣਾ।
ਬੇ ਨਹੀਂ, ਮੈਂ ਤਾਂ ਕੋਈ ਨਹੀਂ ਬੋਤਲ ਬੋਤਲ ਕੁਛ ਨਹੀਂ ਕਿਹਾ, ਮੈਂ ਤਾਂ ਕਿਹਾ ਇੰਨਾ ਸੋਹਣਾ ਮੁੰਡਾ ਹੈ ਨਾ, ਦੇਖੀ ਜਾਈ ਕੁਕੜੀ ਦੇ ਆਂਡੇ ਵਰਗੇ ਤਾਂ ਰੰਗ ਹੈ।
ਹੂੰ ਹੂੰ
ਮੈਂ ਕਿਹਾ ਹਾਂ,
ਹਾਂ ਬਸ ਫਿਰ ਜਿਵੇਂ ਇੱਧਰ ਛੱਡੀ ਜਾਂਦੀ ਆ ਚਲੱਤਰ, ਉਵੇਂ ਉੱਧਰ ਛੱਡਿਆ ਤੂੰ ਗੱਲ, ਮੈਨੂੰ ਲੱਗਦਾ ਨਹੀਂ।
ਤੂੰ ਤਾਂ ਗੱਲ ਤੇ ਨਹੀਂ ਆਉਂਦਾ।
ਰੁਪਈਏ ਵਾਲੇ ਲੱਗਦੇ ਆ ਨਾ ਕੇਰਾਂ।
ਕੁਛ ਨਹੀਂ ਹੁੰਦਾ ਪੁੱਤ, ਕੇਰਾਂ ਤਾਂ ਰੁਪਈਏ ਲੱਗਦੇ ਹੁੰਦੇ ਆ, ਆ ਕਿ ਘਰ ਫੂਕ ਤਮਾਸ਼ਾ ਵੇਖ, ਉਹ ਗੱਲ ਹੈ।
ਹੂੰ
ਹੈਂ,
ਇਹ ਤਾਂ ਹੈ, ਇਹ ਤਾਂ ਆਪਦੇ ਘਰ ਸਿਰ ਤੇ ਹੀ ਕਰਨਾ ਪਊ ਸਾਰਾ ਕੁਝ, ਸਪੋਰਟ ਹੈ ਨਹੀਂ ਨਾ ਘਰੋਂ।
ਹਾਂ, ਤਾਂ ਹੀ ਤਾਂ ਕਹਿੰਦੀ ਹਾਂ, ਚੱਲ ਹੁਣ ਮੈਂ ਜਾਨੀ ਆ, ਉਧਰੋਂ ਤਿਆਰੀ ਕਰਾਉਣੀ, ਤੂੰ ਆਪਦੀ ਤਿਆਰੀ ਰੱਖ, ਠੀਕ ਹੈ ਨਾ?
ਯਾਰ ਗੱਲ ਜੀ ਕਹਿ ਵੀ ਗਈ, ਉਹ ਆਏ ਆ ਵੀ ਰਿਸਕ ਲੈਣ ਚ ਡਰ ਤਾਂ ਖੈਰ ਹੈ ਨਹੀਂ, ਕੋਈ ਕੁੜੀ ਤਾਂ ਆਊਗੀ ਚੱਲ ਘਰੇ। ਆ ਪੈਸੇ ਤਾਂ ਆਪਾਂ ਕਰਨੇ ਵੀ ਕੀ ਆ, ਲਾਡੀ ਵਰਗੇ ਵੀ ਖਾਈ ਜਾਂਦੇ ਆ ਠੇਕਾ ਹਿੱਸਾ, ਲੱਖ 2 ਲੱਖ ਦਾ ਲੈ ਕੇ ਦੇਖ ਲੈਂਦੇ ਆ ਪੰਗਾ, ਬਾਅਦ ਚ ਦੇਖੀ ਜਾਊ ਕੀ ਬਣਦਾ। ਰੋਟੀਆਂ ਵੀ ਤੱਤੀਆਂ ਖਾਇਆ ਕਰਾਂਗੇ ਹੱਥ ਨੇ ਚੋਪੜ ਚੋਪੜ ਕੇ, ਫਾਇਦਾ ਹੋ ਜੂ, ਫਾਇਦਾ ਹੋ ਜੂ, ਫਾਇਦਾ ਹੋ ਜੂ।